ਜਿਹਦਾ ਮੰਦਿਰ ਬਣਾਉਂਦੇ ਆ, ਜਿਹਦੀ ਮੂਰਤੀ ਨੂੰ ਵਿੱਚ ਸਥਾਪਿਤ ਕਰਦੇ ਆ, ਜਦੋਂ ਉਹ ਹੀ ਕਾਲਪਨਿਕ ਹੈ ਤੇ ਫਿਰ ਆ ਸਾਰਾ ਕੁਝ ਕੀ ਹੋਇਆ? ਜਦੋਂ ਇਹ ਇੰਨਾ ਪ੍ਰਚਾਰ ਕਰਕੇ ਗੋਹਾ ਖਾਣ ਲਾ ਸਕਦੇ ਆ, ਜਦੋਂ ਇੰਨਾ ਪ੍ਰਚਾਰ ਕਰਕੇ ਜਾਨਵਰ ਦਾ ਮੂਤ ਪੀਣ ਲਾ ਸਕਦੇ ਆ, ਇਦੂੰ ਵੱਡਾ ਦਿਮਾਗ 'ਚ ਸਾਡੇ ਖੱਲਰ ਹੋਰ ਕੀ ਪਾ ਦੇਣਗੇ ਮਨਦੀਪ ਸਿੰਘ? ਇਹ ਸਭ ਤੋਂ ਵੱਡਾ ਖੱਲਰ ਤਾਂ ਪਾਤਾ। ਜਿਹੜਾ ਇਹ ਲੋਕਤੰਤਰ ਆ ਦੀ ਭੈੜ ਸਭ ਤੋਂ ਇਹੀ ਹੈ, ਸਭ ਤੋਂ ਵੱਡੀ ਭੈੜ ਹੀ ਇਹ ਹੈ ਵੀ ਜੇ ਤਾਂ ਸਾਨੂੰ ਵੋਟਾਂ ਮਿਲਦੀਆਂ ਬੰਦੇ ਮਾਰ ਕੇ ਤਾਂ ਅਸੀਂ ਬੰਦੇ ਮਾਰਾਂਗੇ, ਜੇ ਸਾਨੂੰ ਵੋਟਾਂ ਮਿਲਦੀਆਂ ਮੁਸਲਮਾਨ ਨੂੰ ਤੇ ਹਿੰਦੂ ਨੂੰ ਲੜਾ ਕੇ ਅਸੀਂ ਉਹਨਾਂ ਨੂੰ ਲੜਾਵਾਂਗੇ, ਜੇ ਸਾਨੂੰ ਵੋਟਾਂ ਮਿਲਦੀਆਂ ਕਿਸੇ ਨੂੰ ਰੁਜ਼ਗਾਰ ਦੇ ਕੇ ਅਸੀਂ ਰੁਜ਼ਗਾਰ ਦੇਵਾਂਗੇ। ਹੁਣ ਵੋਟਾਂ ਤਾਂ ਮਿਲਦੀਆਂ ਸਾਨੂੰ ਬੰਦੇ ਮਾਰ ਕੇ ਤੇ ਅਸੀਂ ਫਿਰ ਸਿੱਧੇ ਰਾਹ ਕਿਵੇਂ ਪੈ ਜਾਂਗੇ? ਪਰ ਇੱਕ ਗੱਲ ਸ਼ੰਕਰਾਚਾਰੀਓ ਮੇਰੀ ਸੁਣ ਲਓ, ਜਿੱਦੇ ਲਿਫਾਫੇ 'ਚੋਂ ਤੁਸੀਂ ਨਿਕਲਣ ਲੱਗ ਗਏ, ਜਿਵੇਂ ਸਾਡੇ ਵਾਲਿਆਂ ਦੇ ਬੋਰੇ 'ਚ ਪਾ ਕੇ ਕੁੱਟਣ ਵਾਲੇ ਕਰਤੇ ਨਾ ਲੋਕਾਂ ਨੇ, ਤਾਂ ਤੁਹਾਡਾ ਹਾਲ ਵੀ ਇਹੀ ਹੋਣਾ। ਹੁਣ ਵੀ ਮੰਦਿਰ ਵਾਸਤੇ ਕੋਈ ਜਿਹੋ ਜਿਹਾ ਟਮਟਮਾ ਇਹਨਾਂ ਨੇ ਕੀਤਾ ਸੀ, ਨਾ ਦੱਖਣੀ ਸੂਬਿਆਂ 'ਚ, ਨਾ ਸਾਡੇ ਪੰਜਾਬ 'ਚ, ਨਾ ਹੀ ਉਹ ਜਿਹੜਾ ਜਿਹੜਾ ਜਿੱਥੇ ਇਹਨਾਂ ਦੇ ਅੰਬੇਡਕਰਵਾਦੀ ਬੈਠੇ ਆ, ਨਾ ਉਹਨਾਂ ਨੇ ਇਹਨਾਂ ਨੂੰ ਘਾਹ ਨਹੀਂ ਪਾਇਆ। ਗਾਂ ਨੂੰ ਮਾਰਨ ਪਿੱਛੇ, ਗਾਂ ਦੇ ਮਾਸ ਪਿੱਛੇ ਅਸੀਂ ਬੰਦੇ ਮਾਰਤੇ, ਕੁੱਟ ਕੇ ਮਾਰਤੇ ਨਾ ਗਾਂ ਪਿੱਛੇ। ਉਸੇ ਗਾਂ ਦੇ ਘਰ ਵਾਲੇ ਨੂੰ ਅਸੀਂ ਖੱਸੀ ਕਰਾਉਂਦੇ ਰਹੇ ਹਾਂ। ਮੰਦਿਰ ਮੰਦਿਰ ਭਗਵਾਨ ਦੀ ਮੂਰਤੀ ਨਹੀਂ ਹੈ, ਮੂਰਤੀ ਤਾਂ ਜਿਹੜੀ ਵਿੱਚ ਰੱਖਦੇ ਉਹ ਤਾਂ ਆਤਮਾ ਕਹਿੰਦੇ ਉਹਨੂੰ, ਵੀ ਉਹ ਤਾਂ ਆਤਮਾ ਹੈ। ਜਿਹੜਾ ਸਰੀਰ ਹੈ ਉਹ ਮੰਦਿਰ ਹੈ। ਮੰਦਿਰ ਦੇ ਸਰੀਰ ਦੇ ਅੱਡੋ ਅੱਡੀ ਅੰਗ ਹੈ, ਉਹਦੇ 'ਤੇ ਝੰਡਾ ਵੀ ਹੋਣਾ ਚਾਹੀਦਾ, ਉਹਦੇ ਸਿਰ 'ਤੇ ਗੁੰਬਦ ਵੀ ਹੋਣਾ ਚਾਹੀਦਾ, ਉਹਦੇ ਅੱਖਾਂ ਵੀ ਹੋਣੀਆਂ ਚਾਹੀਦੀਆਂ, ਉਹਦਾ ਨੱਕ ਵੀ ਹੋਣਾ ਚਾਹੀਦਾ, ਸਾਰਾ ਕੁਝ ਉਹੋ ਜਿਹੇ ਅੰਗ ਹੋਣੇ ਚਾਹੀਦੇ। ਇਸੇ ਕਰਕੇ ਉਹ ਕਹਿੰਦਾ ਵੀ ਸਾਡਾ ਭਗਵਾਨ ਟੱਟੀ ਨਹੀਂ ਕਰਦਾ, ਅਸੀਂ ਮੰਦਿਰ 'ਚ ਲੈਟਰੀਨ ਨਹੀਂ ਬਣਾਉਂਦੇ। ਉਹ ਟੱਟੀ ਪੱਥਰ ਦੇ ਨੇ ਕਰਨੀ ਕੀ ਹੈ? ਸੰਵਿਧਾਨ ਦੇ ਧਾਰਾ ਇਕਵੰਜਾ ਇਹ ਜਿਹੜੀ ਸਾਡੀ ਜਿਹੜੀ ਵਹਿਮਾਂ ਭਰਮਾਂ ਤੋਂ ਸਾਨੂੰ ਮੁਕਤ ਕਰਨ ਦਾ ਦਾਅਵਾ ਕਰਦੀ ਹੈ, ਉਸ ਸਾਰੇ ਕਾਸੇ ਦਾ ਵੀ ਜਲੂਸ ਕਢਾਤਾ ਵੀ ਇੱਕ ਪੱਥਰ ਦੀ ਮੂਰਤੀ ਜੀ ਅਸੀਂ ਪ੍ਰਾਣ ਉਹਦੇ 'ਚ ਪਾ ਕੇ, ਅਸੀਂ ਪ੍ਰਾਣ ਉਹਦੇ 'ਚ ਦੇਵਤੇ 'ਚ ਪ੍ਰਾਣ ਪਾ ਕੇ ਵਿੱਚ ਰੱਖਣ ਲੱਗੇ ਹਾਂ। ਸ਼ਿਵ ਦੇ ਲਿੰਗ ਸਾਰੇ ਇੱਥੇ ਹੀ ਡਿੱਗੇ, ਨਾ ਕੈਨੇਡਾ 'ਚ ਡਿੱਗਿਆ, ਨਾ ਇੰਗਲੈਂਡ 'ਚ ਡਿੱਗਿਆ, ਨਾ ਕਿਤੇ ਹੋਰ ਮੁੰਬਈ 'ਚ ਡਿੱਗ, ਉੱਧਰ ਡਿੱਗਿਆ ਕਿਤੇ ਬਾਹਰਲੇ ਮੁਲਕ 'ਚ, ਉਹ ਸਾਰੇ ਇੱਥੇ ਡਿੱਗ ਪਏ। ਵੀ ਜੇ ਇੱਥੇ ਡਿੱਗਿਆ ਤਾਂ ਫਿਰ ਭੱਜ ਭੱਜ ਕੇ ਉੱਧਰ ਨੂੰ ਕਾਹਤੋਂ ਜਾਂਦੇ ਜਿੱਥੇ ਡਿੱਗੇ ਨਹੀਂ। ਅਕਬਰ ਨੂੰ ਬਾਹਮਣ ਦਾ ਦੱਸਦੇ ਰਹੇ ਆ ਵੀ ਉਹ ਬ੍ਰਾਹਮਣ ਦਾ ਪਹਿਲਾ ਜਨਮ ਬ੍ਰਾਹਮਣ ਦੇ ਘਰੋਂ ਜੰਮਿਆ ਉਹ ਅਕਬਰ। ਇਹ ਤਾਂ ਉਹਨਾਂ ਨਾਲ ਰਲ ਕੇ ਚੱਲਦੇ ਰਹੇ ਆ। ਬਾਬਾ ਨਾਨਕ ਉਹਨਾਂ ਤੋਂ ਕੁੱਟ ਖਾਂਦਾ ਰਿਹਾ, ਉਹਨੇ ਚੱਕੀ ਪੀਂਹਦਾ ਰਿਹਾ। ਇਹਨਾਂ ਦੀ ਚਾਲ ਬ੍ਰਾਹਮਣਵਾਦ ਦੀ ਹਮੇਸ਼ਾ ਸ਼ਾਸਕ ਦੇ ਨਾਲ ਰਲ ਕੇ ਚੱਲਣ ਦੀ ਰਹੀ ਹੈ। ਪਾਲੀ ਪ੍ਰਾਕ੍ਰਿਤ ਹੈ ਜਿਹੜੀ ਉਹ ਸ਼ੁੱਧ, ਉਹਦੇ 'ਚ ਰਾਰਾ ਨਾ ਹੀ ਹੈ ਨਹੀਂ, ਆਵਾਜ਼ ਹੀ ਹੈ ਨਹੀਂ ਰੀ ਦੀ। ਇਹ ਰਿਗਵੇਦ ਧਰੀ ਫਿਰਦੇ ਆ, ਰੀ ਦੀ ਉਹਦੇ 'ਚ ਆਵਾਜ਼ ਹੈ ਨਹੀਂ। ਤਾਂਹੀਓ ਇਹਨਾਂ ਨੂੰ ਚੈਲੰਜ ਕਰੀ ਬੈਠੇ ਵੀ ਪਹਿਲਾਂ ਤਾਂ ਤੁਸੀਂ ਆਪਦੀ ਭਾਸ਼ਾ ਜਿਹੜੀ ਸੰਸਕ੍ਰਿਤ ਤੁਹਾਡੀ ਪੁਰਾਣੀ ਸਾਬਤ ਕਰੋ। ਜਿਹੜਾ ਲਿਖਤੀ ਸਬੂਤ ਹੈ ਰਿਗਵੇਦ ਦਾ ਉਹ ਚੌਦਾਂ ਸੌ ਚੌਂਹਠ, ਚੌਦਾਂ ਸੌ ਚੌਂਹਠ ਤੋਂ ਪਹਿਲਾਂ ਇਹਨਾਂ ਕੋਲੇ ਲਿਖਤੀ ਸਬੂਤ ਰਿਗਵੇਦ ਦਾ ਹੈ ਹੀ ਨਹੀਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਰਾਮ ਮੰਦਿਰ ਦਾ ਉਦਘਾਟਨ ਹੋਇਆ, ਬੀਜੇਪੀ ਤੇ ਆਰਐਸਐਸ ਨੇ ਆਪਣੀ ਸਾਰੀ ਤਾਕਤ ਝੋਕ ਕੇ ਉਹਦਾ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ। ਬੇਸ਼ੱਕ ਬੀਜੇਪੀ ਤੇ ਆਰਐਸਐਸ ਦੀ ਤਾਕਤ ਆ ਜਿਹੜੀ ਉਹ ਘੱਟ ਨਹੀਂ, ਬਹੁਤ ਵੱਡੀ ਆ। ਉਹਨਾਂ ਨੇ ਛੋਟੇ-ਛੋਟੇ ਪਿੰਡਾਂ ਤੋਂ ਲੈ ਕੇ ਵੱਡੇ-ਵੱਡੇ ਸ਼ਹਿਰਾਂ ਤੱਕ, ਇੱਥੋਂ ਤੱਕ ਕਿ ਦੇਸ਼ਾਂ ਵਿਦੇਸ਼ਾਂ ਤੱਕ ਵੀ ਆਪਣੀ ਇਹ ਗੱਲ ਪਹੁੰਚਾਈ। ਇਹਨੂੰ ਇੱਕ ਵੱਡਾ ਇਵੈਂਟ ਬਣਾਇਆ ਕਿ ਇਹ ਰਾਸ਼ਟਰੀ ਇਵੈਂਟ ਆ, ਪੂਰੇ ਦੇਸ਼ ਦਾ ਇਵੈਂਟ ਆ। ਤੇ ਬਹੁਤ ਸਾਰੇ ਪੋਲੀਟੀਕਲ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਵੀ ਇਸ ਦੇ ਵਿੱਚ ਬਾਹਰ ਨਹੀਂ ਆ ਸਕੀਆਂ, ਉਹ ਇਸ ਟਰੈਕ ਦੇ ਵਿੱਚ ਹੀ ਆਈਆਂ। ਤਾਂ ਆਪਾਂ ਇੱਥੇ ਸਾਰੀ ਗੱਲਬਾਤ ਕਰਾਂਗੇ ਤੇ ਚਰਚਾ ਕਰਾਂਗੇ, ਕਿਉਂਕਿ ਚਰਚਾ ਕਰਨੀ ਬਹੁਤ ਜ਼ਰੂਰੀ ਆ। ਆਖਰ ਇਹਦੇ ਨਾਲ ਦੇਸ਼ ਨੂੰ ਕੀ ਫਾਇਦਾ ਹੋਊਗਾ, ਦੇਸ਼ ਕਿੱਧਰ ਨੂੰ ਜਾਊਗਾ? ਤਾਂ ਗੱਲਬਾਤ ਕਰਨ ਦੇ ਲਈ ਪਹਿਲਾਂ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਮਾਸਟਰ ਸੁਰਜੀਤ ਦੌਧਰ ਨੇ, ਜਿਹੜੇ ਕਿ ਤਰਕਸ਼ੀਲ ਸੁਸਾਇਟੀ ਦੇ ਆਗੂ ਨੇ। ਮਾਸਟਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ ਦੁਨੀਆ ਵਾਲਿਓ ਸ਼ੁਕਰੀਆ ਤੁਹਾਡਾ।
ਜੀ, ਆਪਾਂ ਗੱਲਬਾਤ ਅੱਗੇ ਵੀ ਜਿਵੇਂ ਕਰਦੇ ਰਹਿੰਦੇ ਆ ਜੀ, ਤੇ ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਆ ਵੀ ਰਾਮ ਮੰਦਿਰ ਦਾ ਉਦਘਾਟਨ ਹੋਇਆ, ਤਾਂ ਕੀ ਲੱਗਦਾ ਰਾਮ ਮੰਦਿਰ ਦੇ ਉਦਘਾਟਨ ਨਾਲ ਅੱਗੇ ਭਾਰਤ ਦਾ ਸਵਰੂਪ ਕੀ ਹੋਊਗਾ, ਕਿਹੋ ਜਿਹਾ ਭਵਿੱਖ ਲੱਗਦਾ?
ਜਿਹੋ ਜਿਹਾ ਉਹਨਾਂ ਨੇ ਕਿਆਸਿਆ, ਸੌ ਸਾਲ ਤੋਂ ਲੱਗੇ ਵੇ ਆ ਉਹ, ਐਡਾ ਤਾਣਾ ਬਾਣਾ ਉਹਨਾਂ ਨੇ ਕਸੂਤਾ ਬੁਣ ਲਿਆ ਤੇ ਐਡਾ ਮਜ਼ਬੂਤ ਸੰਗਠਨ ਉਹ ਹੋ ਗਿਆ। ਉਹਨਾਂ ਨੇ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਹੈ ਉਹ ਸਾਵਰਕਰ ਤੋਂ ਲੈ ਕੇ ਪਿੱਛੋਂ ਲੈ ਕੇ ਆਪਦਾ ਸ਼ੁਰੂਆਤ ਵੇਲੇ ਹੀ ਰੱਖਤੀ ਵੀ ਸਾਡਾ ਨਿਸ਼ਾਨਾ ਆਹ ਹੈ। ਉਹਨਾਂ ਦਾ ਨਿਸ਼ਾਨਾ ਸਭ ਤੋਂ ਪਹਿਲਾਂ, ਜਿੰਨਾ ਚਿਰ ਸਾਡੀ ਸਰਕਾਰ ਨਹੀਂ ਆਉਂਦੀ ਓਨਾ ਚਿਰ ਅਸੀਂ ਆਪਦੀ ਗੱਲ ਓਨੇ ਦਮਖਮ ਨਾਲ ਨਹੀਂ ਰੱਖ ਸਕਦੇ। ਸਰਕਾਰ ਲਿਆਉਣ ਵਾਸਤੇ ਉਹਨਾਂ ਨੂੰ ਜਿਹੋ ਜਿਹੇ ਹੱਥ ਕੰਡਿਆਂ ਦੀ ਲੋੜ ਸੀ ਉਹ ਹੱਥ ਕੰਡੇ ਉਹਨਾਂ ਨੇ ਵਰਤੇ। ਦਾਮ, ਸ਼ਾਮ, ਦੰਡ, ਭੇਦ, ਹਰ, ਉਹ ਵਰਤ ਕੇ ਇਹਨਾਂ ਨੇ ਸਰਕਾਰ ਲਿਆਂਦੀ ਹੈ। ਹੁਣ ਇਹ ਕਹੀ ਜਾਂਦੇ ਆ ਵੀ ਸਾਡੇ ਤੇ ਤਾਂ ਸਦੀਆਂ ਰਾਜ ਰਿਹਾ ਤੇ ਸਦੀਆਂ ਰਾਜ ਬਾਅਦ ਮਸਾਂ ਸਾਡੀ ਰਾਜ ਸਰਕਾਰ ਆਈ ਹੈ। ਤੇ ਹੁਣ ਉਹ ਜਿਹੜਾ ਸਰਕਾਰ ਜਿਹੜਾ ਉਹਨਾਂ ਦਾ ਏਜੰਡਾ ਹੈ ਉਹ ਤਾਂ ਫਿਰ ਸਮੇਂ ਦੇ ਹਾਕਮਾਂ ਨੂੰ ਲਾਗੂ ਕਰਨਾ ਪਊਗਾ। ਇਸ ਲਾਗੂ ਕਰਨ ਵਾਸਤੇ ਜਿਹੜੀ ਚੀਜ਼ ਦੀ ਸਭ ਤੋਂ ਵੱਧ ਲੋੜ ਹੁੰਦੀ ਆ ਉਹ ਹੁੰਦੀ ਪੂੰਜੀ। ਪੂੰਜੀ ਇਹਨਾਂ ਨੇ ਇੱਕ ਇਹੋ ਜਿਹਾ ਡਿਕਟੇਟਰ ਮੂਹਰੇ ਲਾ ਕੇ ਪੈਦਾ ਕਰ ਲਈ। ਉਹਨੇ ਭਾਰਤ ਦੀ ਕੋਈ ਜਿਹੜਾ ਪਬਲਿਕ ਖੇਤਰ ਸੀ ਉਹਨੂੰ ਵੇਚਣ ਤੋਂ ਉਹਨੇ ਗੁਰੇਜ਼ ਨਹੀਂ ਕੀਤਾ। ਜਿਹੜਾ ਸਾਡੇ ਸੰਤਾਲੀ ਤੋਂ ਬਾਅਦ ਤੋਂ ਲੈ ਕੇ ਜਿੰਨੇ ਪਬਲਿਕ ਅਦਾਰੇ ਅਸੀਂ ਖੜ੍ਹੇ ਕੀਤੇ ਸੀ, ਜਿਹੜੇ ਆਮਦਨ ਵਾਲੇ ਸੀ, ਜਿਨ੍ਹਾਂ ਨੇ ਸਾਨੂੰ ਰੋਟੀ ਪਾਇਆ ਭਾਰਤ ਨੂੰ, ਖਾਸ ਕਰਕੇ ਜੇ ਆਪਾਂ ਪਾਕਿਸਤਾਨ ਦੇ ਮੁਕਾਬਲਾ ਕਰਕੇ ਵੇਖੀਏ ਤਾਂ ਅਸੀਂ ਉਹਦੇ ਨਾਲੋਂ ਬਹੁਤ ਅੱਗੇ ਲੰਘ ਗਏ। ਸਿਰਫ ਅੱਗੇ ਲੰਘਣ ਦਾ ਕਾਰਨ ਕੀ ਸੀ ਵੀ ਉਹ ਦੇਸ਼ ਉਹ ਉਦੋਂ ਬਣਿਆ ਜਿਹੜਾ ਹੁਣ ਸਾਡਾ ਬਣਨ ਜਾ ਰਿਹਾ। ਉਹਨਾਂ ਨੇ ਧਰਮ ਦੇ ਨਾਂ 'ਤੇ ਉਦੋਂ ਹੀ ਬਣਾ ਲਿਆ, ਉਹਨਾਂ ਦਾ ਹਾਲ ਵੇਖ ਲਓ ਜਾ ਕੇ ਕੀ ਹੈ। ਤੇ ਸਾਡੇ ਧਰਮ ਦੇ ਨਾਂ 'ਤੇ ਉਹ ਹੁਣ ਬਣਾਉਣ ਲੱਗੇ ਆ। ਇਹ ਉਹਦਾ ਹਾਲ ਪਾਕਿਸਤਾਨ ਵਰਗਾ ਇੱਥੋਂ ਦਾ ਹੁਣ ਕਰ ਦੇਣਗੇ, ਇਹ ਅਸੀਂ ਵਾਅਦਾ ਕਰਦੇ।
ਫਿਰ ਵੀ ਕੀ ਲੱਗਦਾ ਵੀ ਜਿਵੇਂ ਇੱਕ ਹੁੰਦੀ ਹੈ ਮੋਟੀ ਮੋਟੀ ਵਿਆਖਿਆ ਵੀ ਹਾਲ ਇਹੋ ਜਿਹਾ ਹੋ ਗਿਆ, ਤਾਂ ਕੀ ਲੱਗਦਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਨ੍ਹਾਂ ਦਾ ਉਭਾਰ ਬਹੁਤ ਜ਼ਿਆਦਾ ਹੋਊਗਾ?
ਦੇਖੋ ਜੀ, ਵਾਰ ਜਿੱਥੇ ਅਸੀਂ ਲੋਕਾਂ ਨੂੰ ਪਾੜਾਂਗੇ ਨਾ, ਤੁਸੀਂ ਚਾਰ ਭਰਾ ਖੇਤ ਜਾਂਦੇ ਆ ਰੋਜ਼, ਚਾਰ ਖੇਤ 'ਚ ਕੰਮ ਕਰਦੇ ਆ, ਉਹ ਚਾਰੇ ਭਰਾ ਪਿਓ ਹੈਗਾ, ਇਕੱਠੇ ਆ, ਇਕੱਠੇ ਜਿੱਥੇ ਵੀ ਜਾਂਦੇ ਆ ਤਸੱਲੀ ਨਾਲ ਉਹ ਕੰਮ ਕਰਦੇ ਆ। ਉਹਦੇ 'ਚ ਤੁਸੀਂ ਮਾੜੀ ਮੋਟੀ ਟੇਢ ਵਿੰਗ ਸਿੱਟਣੀ ਸ਼ੁਰੂ ਕਰ ਦਿਓ, ਉਹਨਾਂ ਨੂੰ ਪਾੜਨਾ ਸ਼ੁਰੂ ਕਰ ਦਿਓ, ਉਹ ਚਾਰੇ ਕੰਮ ਕਰਨ ਦੀ ਬਜਾਏ ਆਪੋ ਵਿੱਚ ਹੀ ਲੜਨਾ ਸ਼ੁਰੂ ਕਰ ਦੇਣਗੇ। ਸਾਡੀ ਜਿਹੜੀ ਕੰਨ ਜਿਹੜਾ ਸਾਡਾ ਧਿਆਨ ਸੀ ਉਹ ਇੱਕ ਪਾਸੇ ਟੁੱਟ ਕੇ ਤਰੱਕੀ ਵਾਲੇ ਪਾਸੇ ਟੁੱਟ ਕੇ ਸਾਡੇ ਇੱਕ ਦੂਜੇ ਦੀਆਂ ਲੱਤਾਂ ਵੱਢਣ ਬੰਨੀ ਨੂੰ ਹੋ ਗਿਆ। ਇਹਨਾਂ ਦਾ ਏਜੰਡਾ ਹੀ ਇਹ ਹੈ, ਇਹਨਾਂ ਨੇ ਇੱਕ ਦੂਜੇ ਦਾ ਧਿਆਨ ਲੱਤਾਂ ਵੱਢਣ ਬੰਨੀ ਕੀਤਾ, ਨਾ ਕਿ ਤਰੱਕੀ ਵੱਲ ਨੂੰ ਇਹ ਲੈ ਕੇ ਗਏ, ਨਾ ਹੀ ਇਹਨਾਂ ਦਾ ਏਜੰਡਾ ਤਰੱਕੀ ਵੱਲ ਜਾਣ ਦਾ ਬਸ। ਕਿਉਂਕਿ ਇਹਨਾਂ ਦੀ ਇਹ ਜਿਹੜੀ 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 ਹਿੰਦੂ ਰਾਸ਼ਟਰ ਦੀ ਸੋਚ ਆ ਉਹ ਪਨਪਣੀ ਉੱਥੇ ਆ ਜਿੱਥੇ ਇਹ ਇਹ ਜਿਹੜਾ ਜਿਹੜਾ ਖੁਰਾਫਾਤ ਸਾਡੇ ਦਿਮਾਗਾਂ 'ਚ ਭਰਿਆ ਜਾ ਰਿਹਾ। ਜੇ ਖੁਰਾਫਾਤ ਸਾਡੇ ਦਿਮਾਗਾਂ 'ਚ ਰਹੂਗਾ ਤਾਂ ਇਹਨਾਂ ਦੀ ਸੋਚ ਨੂੰ ਸਾਡੇ ਦਿਮਾਗ 'ਚ ਥਾਂ ਮਿਲ ਸਕਦਾ। ਨਹੀਂ, ਸਾਡੇ ਦਿਮਾਗ 'ਚ ਥਾਂ ਕਿਵੇਂ ਮਿਲੂ? ਜਦੋਂ ਥਾਂ ਤਾਂ ਸਾਨੂੰ, ਅਸੀਂ ਤਾਂ ਕੰਮ ਕਰਦੇ ਹਾਂ, ਆਪਦਾ ਰੁਚੀ ਨਾਲ ਕੰਮ ਕਰੀ ਜਾਂਦੇ ਹਾਂ। ਕੰਮ ਕਰਦੇ ਬੰਦੇ ਨੂੰ ਕਾਹਦੀ ਚੀਜ਼ ਦੀ ਲੋੜ ਹੁੰਦੀ ਹੈ? ਉਹਨੂੰ ਤਾਂ ਲੋੜ ਆ ਵੀ ਮੈਂ ਆਪਦਾ ਕੰਮ ਕਰਾਂ, ਮੈਨੂੰ ਕੰਮ ਕਰਦੇ ਨੂੰ ਕੋਈ ਸਤਾਵੇ ਨਾ, ਕੋਈ ਬੁਲਾਵੇ ਨਾ, ਮੇਰੇ ਕੰਮ ਦਾ ਮੁੱਲ ਮਿਲੇ, ਮੈਨੂੰ ਰੁਜ਼ਗਾਰ ਮਿਲੇ, ਮੈਨੂੰ ਉਹਦੀਆਂ ਮੰਗਾਂ ਲੋੜਾਂ ਹੀ ਹੋਰ ਹੈ। ਜਦੋਂ ਉਹਨਾਂ ਦਾ ਉਸ ਮੰਗਾਂ ਲੋੜਾਂ ਵੱਲੋਂ ਤੁਸੀਂ ਧਿਆਨ ਹਟਾਤਾ, ਉਹਨੇ ਉਹ ਮੰਗਾਂ ਲੋੜਾਂ ਵੱਲੋਂ ਧਰਨੇ ਮੁਜ਼ਾਹਰੇ ਵੀ ਕਰਨੋਂ ਹਟ ਜਾਣਾ। ਉਹਨੇ ਕੁਹਾੜੀ ਲੈ ਕੇ ਮੁਸਲਮਾਨ ਦੇ ਮਗਰ ਪੈ ਜਾਣਾ, ਮੁਸਲਮਾਨਾਂ ਨੇ ਕੁਹਾੜੀ ਲੈ ਕੇ ਹਿੰਦੂ ਦੇ ਮਗਰ ਪੈ ਜਾਣਾ। ਇਹੀ ਇਹ ਚਾਹੁੰਦੇ ਆ, ਇਹੀ ਚਾਹੁੰਦੇ ਆ।
ਕੀ ਲੱਗਦਾ ਜਿਵੇਂ ਮੂਰਤੀਆਂ ਰੱਖਣ ਨਾਲ, ਮੰਦਰਾਂ ਦੇ ਇਦਾਂ ਉਦਘਾਟਨ ਕਰਨ ਨਾਲ ਰਾਮ ਆਜੂਗਾ?
ਅਸਲ 'ਚ ਤਾਂ ਇਹ ਹੈ, ਪਹਿਲੀ ਗੱਲ ਤਾਂ ਬਈ ਜਿਹੜੀ ਰਾਮ ਦਾ ਸਾਨੂੰ ਕਿੱਥੋਂ ਪਤਾ ਲੱਗਾ ਵੀ ਰਾਮ ਕੌਣ ਹੈ, ਭਗਵਾਨ ਇਹ ਜਾਣੀ ਜਿਹੜੀ ਜਿਹੜਾ ਸਾਰਾ ਹੈਗਾ ਚੱਲ ਰਿਹਾ ਹੈ ਰਮਾਇਣ ਤੋਂ ਹੀ ਲੱਗਦਾ ਨਾ। ਦੋ ਰਮਾਇਣਾਂ, ਬਾਲਮੀਕੀ ਰਮਾਇਣ ਹੈ ਇੱਕ, ਇਹ ਤੁਲਸੀ ਵਾਲੀ ਕਹਿੰਦੇ ਵੀ ਮਗਰੋਂ ਆ ਕੇ ਲਿਖੀ ਗਈ ਹੈ। ਚਲੋ ਉਹਦੇ 'ਚ ਕੁਛ ਪ੍ਰਸੰਗ ਇਹਨਾਂ ਨੇ ਘੱਟ ਤੇ ਸ਼ਰਮ ਦੇ ਮਾਰਿਆਂ ਨੇ, ਸੰਭੂਕ ਦਾ ਵਾਧਾ ਜਾਂ ਦੂਜੇ ਉਹ ਘੱਟ ਤੇ ਵਿੱਚੋਂ, ਪਰ ਇਦੋਂ ਬਿਨਾਂ ਬਹੁਤ ਰਮਾਇਣਾਂ ਹੋਰ ਹੈ।
ਹਾਂ, ਹੋਰ ਹੋਰ ਕੰਟਰੀਆਂ 'ਚ।
ਇੱਕ ਬੁੱਧ ਧਰਮ ਦੀ ਰਮਾਇਣ ਹੈ, ਉਹਦੇ 'ਚ ਜਿਹੜੇ ਰਾਮ ਤੇ ਸੀਤਾ ਹੈ ਇਹ ਦੋਵੇਂ ਭੈਣ ਭਰਾ ਭੈਣ ਭਰਾ ਦਿਖਾਏ ਹੋਏ ਹੈ। ਇੱਕ ਹੋਰ ਹੈ, ਉਹਦੇ 'ਚ ਪਿਓ ਪੁੱਤਰੀ ਦਿਖਾਏ ਹੋਏ ਹੈ। ਮਤਲਬ ਇਹ ਤਾਂ ਰੌਲਾ ਇਹ ਵੀ ਉਹਨਾਂ ਦੇ ਵਿੱਚੋਂ ਬੌਧਿਕ ਜਿਹੜੀਆਂ ਉਹ ਜਿਹੜੀਆਂ ਕਥਾਵਾਂ ਉਹਨਾਂ ਦੀਆਂ, ਜਿਨ੍ਹਾਂ ਨੂੰ ਉਹ ਇੱਕ ਨਾਮ ਵੀ ਦਿੰਦੇ ਆ, ਉਹਨਾਂ ਕਥਾਵਾਂ ਦੇ ਵਿੱਚੋਂ ਚੱਕ ਕੇ ਇਹ ਸਾਰੀ ਰਮਾਇਣ ਹੈ ਜਿਹੜੀ ਉਹਨਾਂ ਦੀ ਨਕਲ ਮਾਰੀ ਵੀ ਹੈ। ਉਹਨਾਂ ਦੇ ਬੋਧੀਆਂ ਦੇ ਤਿੰਨ ਚਾਰ ਚੈਨਲ ਚੱਲਦੇ, ਬੋਧੀਆਂ ਦੇ ਨਹੀਂ, ਉਹ ਨਾਸਤਿਕਾਂ ਦੇ ਚੈਨਲ ਹੈ ਵੈਸੇ ਉਹਨਾਂ ਨੂੰ ਕਿਹਾ ਜਾ ਸਕਦਾ। ਸਾਇੰਸ ਜਰਨੀ ਹੋਇਆ, ਰੈਸ਼ਨਲ ਵਰਲਡ ਹੋ ਗਿਆ, ਹਿਊਮਨ ਵਿਦ ਸਾਇੰਸ ਹੋ ਗਿਆ, ਕਈ ਚੈਨਲ ਚੱਲਦੇ ਆ ਉਹਨਾਂ ਦੇ। ਉਹਨਾਂ ਨੇ ਇਹਨਾਂ ਨੂੰ ਬਾਣੀ ਪਾਇਆ ਹੋਇਆ।
ਅੱਛਾ,
ਬਾਣੀ ਕਿਵੇਂ ਪਾਇਆ? ਉਹ ਆਂਦੇ ਵੀ ਰਮਾਇਣ ਸੱਚੀ ਸਾਬਤ ਕਰੋ, ਪੰਦਰਾਂ ਲੱਖ ਰੁਪਈਆ ਇਨਾਮ।
ਮਹਾਭਾਰਤ ਸੱਚਾ ਸਾਬਤ ਕਰੋ, ਪੰਦਰਾਂ ਲੱਖ ਰੁਪਈਆ ਇਨਾਮ। ਵੇਦ ਆ ਜਿਹੜੇ, ਕਿਉਂਕਿ ਇਹਨਾਂ ਦਾ ਮੁੱਖ ਆ ਜਿਹੜਾ ਉਹ ਵੇਦ ਆ, ਵੀ ਵੇਦ ਸਾਡੇ ਮੁੱਖ ਆ। ਚਾਰੇ ਵੇਦ ਆ ਜਿਹੜੇ, ਇਹਨਾਂ ਦਾ ਲਿਖਣ ਕਾਲ ਮੈਂ ਤੀਹ ਸਾਲ ਝੂਠ ਮਾਰਦਾ ਰਿਹਾ, ਕਿਉਂਕਿ ਮੈਨੂੰ ਮੇਰੇ ਅਧਿਆਪਕਾਂ ਨੇ ਪੜ੍ਹਾਤਾ ਵੀ ਛੇ ਸਾਲ ਛੇ ਹਜ਼ਾਰ ਸਾਲ ਪੁਰਾਣਾ ਹੈ ਇਹ। ਮੈਂ ਵੀ ਪੜ੍ਹਾਉਂਦਾ ਰਿਹਾ ਵੀ ਰਿਗਵੇਦ ਦਾ ਜਿਹੜਾ ਸਭ ਤੋਂ ਪੁਰਾਣਾ ਗ੍ਰੰਥ ਆ ਧਰਤੀ ਦਾ, ਛੇ ਸੱਤ ਛੇ ਹਜ਼ਾਰ ਸਾਲ ਪੁਰਾਣਾ। ਕੋਈ ਰੌਲਾ ਨਹੀਂ, ਸਾਡੀ ਇਹ ਪੁਰਾਣੀ ਹੈ। ਕਿੱਥੇ ਪੈਦਾ ਕਿੱਥੇ ਹੋਈ ਉਹਦੀ ਮਗਰੋਂ ਗੱਲ ਕਰਦੇ ਆ, ਕਿਉਂ ਪੈਦਾ ਹੋਈ ਉਹਦੀ ਵੀ ਮਗਰੋਂ ਕਰ ਲੈਂਦੇ ਆ। ਅਸਲ 'ਚ ਗੱਲ ਕੀ ਹੈ ਵੀ ਉਹ ਜਿਹੜਾ ਵੇਦਾਂ ਦੇ ਵਿੱਚ ਰਚਨਾ ਹੋਈ ਆ, ਉਹ ਰਚਨਾ ਹੋਈ ਹੈ ਸੰਸਕ੍ਰਿਤ ਭਾਸ਼ਾ 'ਚ। ਉਹਨਾਂ ਦੀ ਭਾਸ਼ਾ ਸੰਸਕ੍ਰਿਤ ਹੈ, ਲਿਪੀ ਜਿਹੜੀ ਵਰਤੀ ਗਈ ਆ ਉਹ ਦੇਵਨਾਗਰੀ ਹੈ। ਹੁਣ ਆਪਾਂ ਨੂੰ ਦੋ ਗੱਲਾਂ ਦਾ ਇਹਦੇ 'ਚ ਖਿਆਲ ਕਰਨਾ ਪੈਣਾ ਵੀ ਭਾਸ਼ਾ ਸੰਸਕ੍ਰਿਤ ਕਦੋਂ ਹੋਂਦ 'ਚ ਆਈ, ਦੇਵਨਾਗਰੀ ਲਿਪੀ ਕਦੋਂ ਹੋਂਦ 'ਚ ਆਈ। ਇੱਕ ਤਾਂ ਹੁੰਦੀ ਆ ਮਾਨਤਾ, ਵੀ ਅਸੀਂ ਤਾਂ ਜੀ ਮੰਨ ਲਿਆ। ਇੱਥੇ ਮੰਨਿਆ ਨਹੀਂ ਜਾ ਸਕਦਾ, ਨਾ ਭਾਸ਼ਾ ਨੂੰ ਮੰਨਿਆ ਜਾ ਸਕਦਾ, ਨਾ ਲਿਪੀ ਨੂੰ ਮੰਨਿਆ ਜਾ ਸਕਦਾ। ਇਹਦੇ ਸਾਡੇ ਕੋਲੇ ਧਰਤੀ ਦੇ ਵਿੱਚ ਗੱਡੇ ਹੋਏ ਸਬੂਤ ਪਏ ਆ, ਜਿਹੜੇ ਗੱਡੇ ਹੋਏ ਨਿਕਲਦੇ ਆ, ਜਿਵੇਂ ਅਸ਼ੋਕ ਵੇਲੇ ਦੇ ਨਿਕਲੇ, ਪਾਲੀ ਪ੍ਰਾਕ੍ਰਿਤ ਦੇ ਨਿਕਲੇ, ਦੂਜੇ ਨਿਕਲੇ, ਭਾਸ਼ਾਵਾਂ ਪੁਰਾਣੀਆਂ ਨਿਕਲੇ, ਜਾਂ ਦੰਮੀ ਉਹ ਬੰਮੀ ਲਿਪੀ ਨਿਕਲੇ, ਉਹ ਸਾਰਾ ਕੁਝ ਨਿਕਲਿਆ। ਜਦੋਂ ਫਿਰ ਇਹਦਾ ਪਤਾ ਕਿਵੇਂ ਲੱਗਦਾ? ਜਿਹੜੀ ਪਾਲੀ ਪ੍ਰਾਕ੍ਰਿਤ ਭਾਸ਼ਾ ਉਹ ਬੰਮੀ ਲਿਪੀ ਤੋਂ ਬਾਅਦ ਉਹ ਆਉਂਦੀ ਹੈ। ਪਾਲੀ ਪ੍ਰਾਕ੍ਰਿਤ ਦੇ ਵਿੱਚ ਸੰਸਕ੍ਰਿਤ ਦਾ ਇੱਕ ਵੀ ਸ਼ਬਦ ਹੈ ਨਹੀਂ। ਮੇਰੇ ਦਾਦੇ ਜਦੋਂ ਪੰਜਾਬੀ ਬੋਲਦੇ ਸੀ, ਕਿਉਂਕਿ ਇੱਥੇ ਉਰਦੂ ਸੀ ਉਦੋਂ, ਮੁਸਲਮਾਨ ਵੱਸਦੇ ਸੀ, ਉਹਨਾਂ ਦੀ ਭਾਸ਼ਾ ਦੇ ਵਿੱਚ ਬਹੁਤ ਸਾਰੇ ਉਰਦੂ ਦੇ ਸ਼ਬਦ ਰਲੇ ਸੀ। ਹੁਣ ਉਰਦੂ ਦੇ ਸ਼ਬਦ ਉਦੋਂ ਰਲਣਗੇ ਜਦੋਂ ਪੰਜਾਬੀ ਦੇ ਵਿੱਚ ਉਰਦੂ ਆ ਗਿਆ, ਉਰਦੂ ਦੇ ਸ਼ਬਦ ਤੇ ਉਹਨਾਂ ਨਾਲ ਲੋਕ ਰਲਣ ਮਿਲਣ ਲੱਗ ਗਏ, ਭਾਸ਼ਾ ਉਹ ਪੈਦਾ ਹੋ ਗਈ, ਉਦੋਂ ਰਲਣ ਲੱਗ ਗਏ। ਇਸੇ ਤਰ੍ਹਾਂ ਸਾਡੇ ਹੁਣ ਅੰਗਰੇਜ਼ੀ ਦੇ ਸ਼ਬਦ ਆ ਗਏ। ਜਦੋਂ ਅੰਗਰੇਜ਼ ਆ ਗਏ, ਉਦੋਂ ਪਹਿਲਾਂ ਅੰਗਰੇਜ਼ਾਂ ਸਾਡੇ ਕੋਲ ਇੱਕ ਵੀ ਸ਼ਬਦ ਨਹੀਂ ਅੰਗਰੇਜ਼ੀ ਦਾ, ਕਿਵੇਂ ਰਲ ਜੂਗਾ ਵਿੱਚ ਉਹ? ਜੇ ਉਹ ਆਉਣਗੇ ਤਾਂ ਫੇਰ ਹੀ ਰਲੂਗਾ। ਇਸੇ ਤਰ੍ਹਾਂ ਪਾਲੀ ਪ੍ਰਾਕ੍ਰਿਤ ਹੈ ਜਿਹੜੀ ਉਹ ਸ਼ੁੱਧ, ਉਹਦੇ 'ਚ ਰਾਰਾ ਨਾ ਹੀ ਹੈ ਨਹੀਂ, ਆਵਾਜ਼ ਹੀ ਹੈ ਨਹੀਂ ਰੀ ਦੀ। ਇਹ ਰਿਗਵੇਦ ਧਰੀ ਫਿਰਦੇ ਆ, ਰੀ ਦੀ ਉਹਦੇ 'ਚ ਆਵਾਜ਼ ਹੈ ਨਹੀਂ। ਤਾਂਹੀਓ ਇਹਨਾਂ ਨੂੰ ਚੈਲੰਜ ਕਰੀ ਬੈਠੇ ਵੀ ਪਹਿਲਾਂ ਤਾਂ ਤੁਸੀਂ ਆਪਦੀ ਭਾਸ਼ਾ ਜਿਹੜੀ ਸੰਸਕ੍ਰਿਤ ਤੁਹਾਡੀ ਪੁਰਾਣੀ ਸਾਬਤ ਕਰੋ, ਉਹਦਾ ਪੰਦਰਾਂ ਲੱਖ ਰੁਪਈਆ ਇਨਾਮ ਰੱਖੀ ਬੈਠੇ। ਫਿਰ ਉਹਦੇ ਦੇਵ ਹੁਣ ਜਿਹੜੀ ਭਾਸ਼ਾ ਸੰਸਕ੍ਰਿਤ ਆਈ ਕਦੋਂ? ਉਹ ਨੌਵੀਂ ਸਦੀ 'ਚ ਆਈ ਹੈ, ਅੱਠਵੀਂ ਨੌਵੀਂ ਸਦੀ 'ਚ। ਪਹਿਲਾਂ ਇਹਨਾਂ ਨੇ ਉਹ ਜ਼ਬਾਨੀ ਯਾਦ ਰੱਖਿਆ, ਜ਼ਬਾਨੀ ਯਾਦ ਕੁਛ ਸਮਾਂ ਰੱਖਿਆ, ਇਹਦੇ 'ਚ ਕੋਈ ਰੌਲਾ ਨਹੀਂਗਾ। ਪਰ ਮਸਲਾ ਤਾਂ ਇਸ ਗੱਲ ਦਾ ਵੀ ਉਹਦਾ ਲਿਖਤੀ ਸਬੂਤ ਕਦੋਂ? ਲਿਖਤੀ ਸਬੂਤ ਨੂੰ ਹੀ ਯੂਨੈਸਕੋ ਮੰਨਦੀ ਹੈ, ਦੂਜੇ ਨੂੰ ਮੰਨਦੀ ਨਹੀਂ। ਇਹਨਾਂ ਜਿਹੜਾ ਲਿਖਤੀ ਸਬੂਤ ਹੈ ਰਿਗਵੇਦ ਦਾ ਉਹ ਚੌਦਾਂ ਸੌ ਚੌਂਹਠ, ਚੌਦਾਂ ਸੌ ਚੌਂਹਠ ਤੋਂ ਪਹਿਲਾਂ ਇਹਨਾਂ ਕੋਲੇ ਲਿਖਤੀ ਸਬੂਤ ਰਿਗਵੇਦ ਦਾ ਹੈ ਹੀ ਨਹੀਂ। ਦੇਵਨਾਗਰੀ ਲਿਪੀ ਹੈ ਜਿਹੜੀ ਉਹ ਨੌਵੀਂ ਸਦੀ 'ਚ ਆਈ ਹੈ। ਫਿਰ ਅਸੀਂ ਕਿਵੇਂ ਮੰਨ ਲਈਏ ਵੀ ਇਹ ਪੁਰਾਣਾ ਹੈ? ਤੇ ਫਿਰ ਇਹ ਜਿਹੜੀਆਂ ਕਥਾਵਾਂ, ਫਿਰ ਇਹਨਾਂ ਨੇ ਆਪ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਹਲਫੀਆ ਬਿਆਨ ਦਿੱਤਾ ਹੈ ਸਰਕਾਰ ਨੇ ਵੀ ਜਿਹੜਾ ਰਾਮ ਸੇਤੂ ਆ ਉਹਦਾ ਕੋਈ ਰਮਾਇਣ ਨਾਲ ਜਾਂ ਰਾਮ ਨਾਲ ਕੋਈ ਸੰਬੰਧ ਨਹੀਂਗਾ, ਉਹ ਤਾਂ ਕੁਦਰਤੀ ਹੈ ਇੱਕ ਬਣਿਆ ਵਾ ਜਿਹੜਾ ਢਾਂਚਾ, ਵੀ ਉਹ ਕਿਸੇ ਨੇ ਬਣਾਇਆ ਨਹੀਂਗਾ, ਕੁਦਰਤੀ ਢਾਂਚਾ ਹੈ। ਤੇ ਹੁਣ ਜਦੋਂ ਉਹਦਾ ਜਿਹੜਾ ਜਿਹਨੂੰ ਇਹ ਜਿਹਦਾ ਮੰਦਿਰ ਬਣਾਉਂਦੇ ਆ, ਜਿਹਦੀ ਮੂਰਤੀ ਨੂੰ ਵਿੱਚ ਸਥਾਪਿਤ ਕਰਦੇ ਆ, ਜਦੋਂ ਉਹ ਹੀ ਕਾਲਪਨਿਕ ਹੈ ਤੇ ਫਿਰ ਆ ਸਾਰਾ ਕੁਝ ਕੀ ਹੋਇਆ? ਮਗਰਲਾ ਬਣਾਉਣ ਵਾਲਾ ਫਿਰ ਕੀ ਹੋਇਆ? ਤਾਂ ਮੈਂ ਸਾਰਿਆਂ ਨਾਲੋਂ ਵੱਡੀ ਲੋੜ ਸਭ ਤੋਂ ਵੱਡੀ ਲੋੜ ਇਸ ਵੇਲੇ ਸਾਡੇ ਲੋਕ ਹੈ ਅਨਪੜ੍ਹਤਾ। ਪਹਿਲਾਂ ਤਾਂ ਇਹਨਾਂ ਨੇ ਸਕੂਲ 'ਚ ਨਹੀਂ ਵੜਨ ਦਿੱਤੇ, ਬ੍ਰਾਹਮਣਵਾਦ ਦਾ ਵਰਚਸਵ ਸੀ ਇੱਥੇ, ਉਹਨਾਂ ਨੇ ਦੂਜਿਆਂ ਨੂੰ ਤਾਂ ਪੜ੍ਹਨ ਹੀ ਨਹੀਂ ਦਿੱਤਾ। ਸਿਰਫ ਪੜ੍ਹਨ ਤੇ ਹੱਕ ਇਕੱਲੇ ਬ੍ਰਾਹਮਣਵਾਦ ਦਾ ਸੀ ਤੇ ਬ੍ਰਾਹਮਣ ਇੱਥੇ ਸਾਢੇ ਤਿੰਨ ਪਰਸੈਂਟ ਸੀ। ਉਹਨਾਂ ਲੋਕਾਂ ਨੂੰ ਪੜ੍ਹਨਾ ਆਉਂਦਾ ਸੀ। ਉਹਨਾਂ ਲੋਕਾਂ ਨੇ ਆਪਦੀ ਮਰਜ਼ੀ ਦੀਆਂ ਕਥਾਵਾਂ, ਆਪਦੀ ਮਰਜ਼ੀ ਦੀਆਂ ਕਹਾਣੀਆਂ, ਆਪਦੀ ਮਰਜ਼ੀ ਦੀਆਂ ਬੇਸਿਰ ਪੈਰ ਮਤਲਬ ਸੁਣਾਤੀਆਂ। ਹੁਣ ਮੈਂ ਜੀ ਇੱਕ ਸਭ ਤੋਂ ਵੱਡੀ ਉਦਾਹਰਨ ਦਿੰਦਾ ਤੁਹਾਨੂੰ ਸੁਣਾਉਣ ਦੀ। ਜਿਹੜੇ ਆਹ ਅੰਬਾਨੀ ਭਰਾ, ਇਹਨਾਂ ਦੀ ਇਹਨਾਂ ਨੇ ਇੱਕ ਬੰਬਈ 'ਚ ਆਪਦੀ ਮਾਂ ਦੇ ਨਾਂ 'ਤੇ ਹਸਪਤਾਲ ਖੋਲ੍ਹਿਆ। ਉਹਦਾ ਜਿੱਦੇ ਹਸਪਤਾਲ ਦਾ ਉਦਘਾਟਨ ਹੋਣਾ ਸੀ, ਮੋਦੀ ਸਾਹਿਬ ਗਏ ਸੀ ਰੀਬਨ ਕੱਟਣ। ਰੀਬਨ ਕੱਟਣ ਗਿਆ ਨੇ ਉੱਥੇ ਪਤਾ ਕੀ ਕਿਹਾ? ਆਂਦੇ ਜੀ ਸਰਜਰੀ ਸਾਡੀ ਦੁਨੀਆ 'ਤੇ ਸਭ ਤੋਂ ਪਹਿਲਾਂ ਸਰਜਰੀ ਸਾਡੇ ਹੋਈ ਹੈ ਇੱਥੇ, ਵੀ ਗਣੇਸ਼ ਦਾ ਸਿਰ ਅਸੀਂ ਲਾਤਾ, ਅਸੀਂ ਹਾਥੀ ਦਾ ਸਿਰ ਲਾਤਾ ਬੰਦੇ ਦੇ। ਹੁਣ ਤੁਸੀਂ ਦੱਸੋ ਵੀ ਜਿੱਥੇ ਸੋਲਾਂ ਸੋਲਾਂ ਪੜ੍ਹੀਆਂ ਜਮਾਤਾਂ ਵਾਲੇ ਬੰਦੇ ਬੈਠੇ ਆ, ਡਾਕਟਰ ਸਾਡੇ ਬੰਦੇ ਸਾਰੇ ਮੂਹਰੇ ਬੈਠੇ ਆ, ਉਹ ਪ੍ਰਵਚਨ ਸੁਣਾਈ ਜਾਂਦਾ, ਕੋਈ ਉਹਨੂੰ ਸਵਾਲ ਨਹੀਂ ਕਰਦਾ ਵੀ ਭਾਈ ਇਹ ਗੱਲ ਗਲਤ ਆ। ਫਿਰ ਉਹ ਉੱਥੇ ਪੜ੍ਹੇ ਲਿਖੇ ਅਨਪੜ੍ਹ ਵੀ ਮੂਹਰੇ ਸਾਡੇ ਫੌਜ ਬੈਠੀ ਆ ਨਾ ਇੱਕ। ਬਸ ਆ ਇਹਨਾਂ ਨੇ ਆਪਦੇ ਉਹ ਪ੍ਰਵਚਨਾਂ ਦੇ ਆਧਾਰ 'ਤੇ, ਉਸ ਇਤਿਹਾਸਕ ਕਥਾਵਾਂ ਦੇ ਆਧਾਰ 'ਤੇ ਦਿਮਾਗ ਨੂੰ ਅਸਲੀ ਮੁੱਦਿਆਂ ਤੋਂ ਭਟਕਾ ਕੇ ਰੁਜ਼ਗਾਰ ਦੇ ਹੋਰ ਸਾਰੇ ਮੁੱਦਿਆਂ ਤੋਂ, ਕਿਉਂਕਿ ਦੇ ਨਹੀਂ ਸਕਦੇ, ਇਹਨਾਂ ਦੇ ਵੱਸੋਂ ਬਾਹਰ, ਰੁਜ਼ਗਾਰ ਦੇ ਹੀ ਨਹੀਂ ਸਕਦੇ। ਜਦੋਂ ਦੇ ਨਹੀਂ ਸਕਦੇ ਤੇ ਫਿਰ ਉਹਨਾਂ ਨੂੰ ਉਹ ਜੇ ਇੱਧਰ ਨਾ ਲਾਉਣਗੇ ਫਿਰ ਕੀ ਕਰਨਗੇ ਜਵਾਕ? ਗਲ ਫੜਨਗੇ ਇਹਨਾਂ ਦਾ ਵੀ ਅਸੀਂ ਭਾਈ ਐਮ ਏ ਕਰ ਲਈ, ਪੀ ਐਚ ਡੀ ਕਰ ਲਈ। ਹੁਣ ਯੂਪੀ ਦੀ ਉਹ ਗੱਲ ਸੁਣ ਲਓ ਤੁਸੀਂ, ਸਾਢੇ ਤਿੰਨ ਸੌ ਪੋਸਟਾਂ ਨਿਕਲਦੀਆਂ ਸੀ ਕਲਾਸ ਫੋਰ ਦੀਆਂ, ਸਾਢੇ ਤਿੰਨ ਸੌ ਤੋਂ ਵੱਧ ਇਕੱਲੇ ਪੀ ਐਚ ਡੀ ਅਪਲਾਈ ਕਰਦੇ, ਦੂਜੀਆਂ ਤਾਂ ਪਤਾ ਨਹੀਂ ਕਿੰਨੀਆਂ ਸੀ। ਸਾਢੇ ਤਿੰਨ ਸੌ ਵੱਧ ਪੀ ਐਚ ਡੀ ਬੰਦਿਆਂ ਨੇ ਕਲਾਸ ਫੋਰ ਵਾਸਤੇ ਅਪਲਾਈ ਕਰਤਾ। ਆਹ ਤਾਂ ਸਾਡਾ ਜਲੂਸ ਨਿਕਲਿਆ ਪਿਆ। ਹਾਂਜੀ।
ਜਦੋਂ ਇਦਾਂ ਇੱਧਰ ਨੂੰ ਗੱਲ ਜਾਂਦੀ ਹੈ ਜੀ, ਤਾਂ ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚੋਂ ਆਵਾਜ਼ ਉੱਠਦੀ ਹੈ ਤਾਂ ਬਾਬੇ ਨਾਨਕ ਨੂੰ ਜ਼ਰੂਰ ਯਾਦ ਕੀਤਾ ਜਾਂਦਾ ਹਨਾ। ਤਾਂ ਕੀ ਲੱਗਦਾ ਬਾਬੇ ਨਾਨਕ ਦੀ ਵਿਚਾਰਧਾਰਾ ਨਾਲ ਆਪਾਂ ਇਸ ਇਸ ਗੱਲ ਨੂੰ ਕਿਵੇਂ ਖੰਡਨ ਕਰ ਸਕਦੇ ਹਾਂ?
ਦੇਖੋ ਜੀ, ਬਾਬੇ ਨਾਨਕ ਫਿਲਾਸਫਰ ਬੰਦਾ ਸੀ, ਫਿਲਾਸਫੀ ਉਹਨੇ ਇੱਕ ਨਵੀਂ ਦਿੱਤੀ ਹੈ ਸਾਨੂੰ, ਤੇ ਉਹਨੇ ਪੜ੍ਹਿਆ ਵੀ ਹੈ ਸਾਰੇ ਸਾਹਿਤ ਨੂੰ। ਉਹਨੇ ਇਸ ਸਾਹਿਤ ਨੂੰ ਪੜ੍ਹ ਕੇ ਇਹਦੇ ਸਾਰੇ ਦਾ ਇਹਨੂੰ ਜਿਹੜਾ ਗੈਰ ਮਨੁੱਖਤਾ ਪੱਖੀ ਸੀ, ਜਿਹੜਾ ਮਨੁੱਖਤਾ ਦੇ ਉਲਟ ਭੁਗਤਦਾ ਸੀ, ਜਿਹੜਾ ਉਹਨਾਂ ਨੂੰ ਵਹਿਮੀ ਹੋਰ ਸਾਰਾ ਕੁਝ ਬਣਾਉਂਦਾ ਸੀ, ਉਹਦੇ ਬਰਾਬਰ ਤੇ ਇੱਕ ਮਨੁੱਖ ਦੇ ਪੱਖ 'ਚ ਭਗਤ ਭੁਗਤਣ ਵਾਲਾ ਫਲਸਫਾ ਦੇਤਾ। ਲੜਾਈ ਉੱਥੋਂ ਸ਼ੁਰੂ ਹੁੰਦੀ ਹੈ ਸਾਡੀ, ਉਸ ਤੋਂ ਪਹਿਲਾਂ ਸਾਡੀ ਕੋਈ ਲੜਾਈ ਨਹੀਂ। ਚਾਰ ਵਰਨਾਂ ਦੇ ਵਿੱਚ ਲੋਕ ਵੰਡੇ ਵੇ ਆ। ਜਦੋਂ ਬਾਬੇ ਨਾਨਕ ਨੇ ਵੇਖਿਆ ਵੀ ਇਹ ਤਾਂ ਚਾਰ ਵਰਨਾਂ 'ਚ ਵੰਡੇ ਪਏ ਆ, ਫਿਰ ਉਹਨੇ ਮਤਲਬ ਉਹਨਾਂ ਵਰਨਾਂ 'ਚ ਜਾ ਕੇ ਪ੍ਰਚਾਰ ਕੀਤਾ, ਉਹਨਾਂ ਦੀ ਭਾਸ਼ਾ 'ਚ ਜਾ ਕੇ ਪ੍ਰਚਾਰ ਕੀਤਾ, ਆਪਦੇ ਜਿਹੜੇ ਹੋਰ ਸਮਰਥਕ ਸੀ ਉਹਨਾਂ ਨੂੰ ਨਾਲ ਲਾਇਆ, ਕੱਲਿਆਂ ਕੱਲਿਆਂ ਦੇ ਨਾਲ ਜਲ ਬਹਿਸ ਮੁਬਾਹਿਸਾ ਕੀਤਾ, ਬਹਿਸ ਮੁਬਾਹਿਸੇ ਦੇ ਵਿੱਚੋਂ ਉਹਨਾਂ ਨੂੰ ਬਹਿਸਾਂ ਦੇ ਵਿੱਚ ਹਰਾਇਆ।
ਹਰਾ ਕੇ ਫਿਰ ਬਾਬੇ ਨੇ ਉਹਨਾਂ ਨੂੰ ਆਪਦਾ ਰਾਹ ਦੱਸਿਆ ਵੀ ਆਹ ਰਾਹ ਅਸਲ ਮਨੁੱਖਤਾ ਨੂੰ ਜੇ ਤੁਸੀਂ ਇਹਨਾਂ ਤੋਂ ਛਡਾਉਣਾ, ਜਿਹਨਾਂ ਦੀ ਗੱਲ ਕਰਦੇ ਨੇ ਵੀ ਸਾਡਾ ਆ ਕੇ ਇੱਥੇ ਦੱਬ ਲਿਆ ਉਹਨਾਂ ਨੇ, ਮੁਗਲਾਂ ਨੇ, ਫਲਾਨਾ ਨੇ, ਬਾਬਾ ਤਾਂ ਉਹਨਾਂ ਨੂੰ ਮਿਹਣੇ ਮਾਰਦਾ ਰਿਹਾ ਤੇ ਇਹਨਾਂ ਦੇ ਬਾਹਮਣ ਉਹਨਾਂ ਦਾ ਉਹਨਾਂ ਨੂੰ ਉਹ ਅੱਲਾ ਉਪਨੇ ਉਪਨਿਸ਼ਦ ਲਿਖਦੇ ਰਹੇ ਆ, ਅਕਬਰ ਨੂੰ ਬਾਹਮਣ ਦਾ ਦੱਸਦੇ ਰਹੇ ਆ ਵੀ ਉਹ ਬ੍ਰਾਹਮਣ ਦਾ ਪਹਿਲਾ ਜਨਮ ਬ੍ਰਾਹਮਣ ਦੇ ਘਰੋਂ ਜੰਮਿਆ ਉਹ ਅਕਬਰ। ਇਹ ਤਾਂ ਉਹਨਾਂ ਨਾਲ ਰਲ ਕੇ ਚੱਲਦੇ ਰਹੇ ਆ। ਬਾਬਾ ਨਾਨਕ ਉਹਨਾਂ ਤੋਂ ਕੁੱਟ ਖਾਂਦਾ ਰਿਹਾ, ਉਹਨੇ ਚੱਕੀ ਪੀਂਹਦਾ ਰਿਹਾ। ਕਿਉਂ? ਕਿਉਂਕਿ ਉਹ ਬੋਲਦਾ ਸੀ ਸੱਚ। ਇਹ ਜਿਹੜੇ ਸੀ, ਇਹ ਇਹਨਾਂ ਦੀ ਚਾਲ ਬ੍ਰਾਹਮਣਵਾਦ ਦੀ ਹਮੇਸ਼ਾ ਸ਼ਾਸਕ ਦੇ ਨਾਲ ਰਲ ਕੇ ਚੱਲਣ ਦੀ ਰਹੀ ਹੈ। ਹੁਣ ਵੀ ਇਹਨਾਂ ਦੀ ਚਾਲ ਉਹੀ ਹੈ, ਸ਼ਾਸਕ ਦੇ ਨਾਲ ਰਲ ਕੇ ਚੱਲਣ ਦੀ। ਹਾਂ, ਇੱਕ ਗੱਲ ਮੈਂ ਥੋੜ੍ਹੀ ਜਿਹੀ ਵਧਾਈ ਦੇ ਦਿਆਂ ਇਹਨਾਂ ਦੇ ਸ਼ੰਕਰਾਚਾਰੀਆਂ ਨੂੰ, ਹੋ ਸਕਦਾ ਗਾਂਹ ਨੂੰ ਉਹ ਵੀ ਸਾਡੇ ਬਾਦਲ ਦੇ ਲਿਫਾਫੇ ਵਾਂਗੂ ਮੋਦੀ ਦੇ ਲਿਫਾਫੇ ਚੋਂ ਨਿਕਲਣ, ਇਹ ਸੰਭਾਵਨਾ ਬਣ ਗਈ ਹੈ। ਜਿਵੇਂ ਸਾਡੇ ਜਥੇਦਾਰ ਜਥੇਦਾਰ ਲਿਫਾਫੇ ਚੋਂ ਨਿਕਲਦੇ ਆ। ਪਰ ਇੱਕ ਗੱਲ ਸ਼ੰਕਰਾਚਾਰੀਓ ਮੇਰੀ ਸੁਣ ਲਓ, ਜਿੱਦੇ ਲਿਫਾਫੇ ਚੋਂ ਤੁਸੀਂ ਨਿਕਲਣ ਲੱਗ ਗਏ, ਜਿਵੇਂ ਸਾਡੇ ਵਾਲਿਆਂ ਦੇ ਬੋਰੇ 'ਚ ਪਾ ਕੇ ਕੁੱਟਣ ਵਾਲੇ ਕਰਤੇ ਨਾ ਲੋਕਾਂ ਨੇ, ਤਾਂ ਤੁਹਾਡਾ ਹਾਲ ਵੀ ਇਹੀ ਹੋਣਾ। ਜੇ ਅਜੇ ਤੁਸੀਂ ਅੜੇ ਵੇ ਆ ਤਾਂ ਚੰਗਾ, ਪਰ ਇਹਨਾਂ ਨੇ ਅੜੇ ਤੁਹਾਨੂੰ ਰਹਿਣ ਨਹੀਂ ਦੇਣਾ, ਕਿਉਂਕਿ ਭਾਰੂ ਹੋ ਗਿਆ ਸਨਾਤਨੀ ਸਨੂਤਨੀ, ਇਹਨਾਂ ਨੇ ਸਾਰਾ ਕੁਝ ਪਾਸੇ ਕਰਕੇ ਆਪਦੀਆਂ ਪੈੜਾਂ ਪਾਤੀਆਂ ਤੇ ਸਾਰਾ ਕੁਝ ਇਕੱਲੇ ਨੇ ਕੀਤਾ। ਮੋਦੀ ਨੇ ਉੱਥੇ ਜਾ ਕੇ ਕਿਸੇ ਨੂੰ ਨੇੜ ਨਹੀਂ ਲੱਗਣ ਦਿੱਤਾ, ਸਭ ਦੇ ਉੱਤੋਂ ਦੀ ਪਿਆ ਫਿਰਦਾ ਡਿਕਟੇਟਰ ਉਹ। ਇਸੇ ਤਰ੍ਹਾਂ ਸਾਡੇ ਵਾਲੇ ਪੰਜ ਆ ਜਿਹੜੇ ਬਾਹਮਣ ਸਾਡੇ ਬੈਠੇ ਆ, ਇਹਨਾਂ ਨਿ- ਸਿੱਖਾਂ ਦੇ ਬਾਹਮਣ, ਇਹ ਪੰਜੇ ਬਾਦਲ ਨੇ ਆਪਦੀ ਕੋਠੀ 'ਚ ਸੱਦ ਲਏ ਸੱਚੇ ਸੌਦੇ ਵਾਲੇ ਨੂੰ ਮਾਫ ਕਰਾਉਣ ਵਾਸਤੇ। ਯਾਨੀ ਸਾਡੇ ਵਾਲਿਆਂ ਨਾਲੋਂ ਤਾਂ ਫੇਰ ਚੰਗੇ ਰਹਿ ਗਏ ਉਹ, ਸਾਡੇ ਵਾਲਿਆਂ ਨਾਲੋਂ ਤਾਂ ਚੰਗੇ ਰਹੇ, ਬੋਲੇ ਤਾਂ ਹੈ ਘੱਟੋ ਘੱਟ ਵੀ ਅਸੀਂ ਨਹੀਂ ਜਾਂਦੇ ਭਾਈ ਤੁਹਾਡੇ ਇਹੋ ਜਿਹੇ ਪ੍ਰੋਗਰਾਮ 'ਚ। ਤੇ ਸਾਡੇ ਵਾਲੇ ਤਾਂ ਲੰਮੇ ਪਏ ਫਿਰਦੇ ਬਾਦਲ ਮੂਹਰੇ, ਮੋਦੀ ਪਾਉਣ ਨੂੰ ਫਿਰਦਾ। ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂ ਵੀ ਇਹਨਾਂ ਦੇ ਸ਼ੰਕਰਾਚਾਰਿਆ ਪੈਣ ਤੋਂ ਬਚਦੇ ਆ ਕਿ ਨਹੀਂ ਬਚਦੇ। ਉਹਨਾਂ ਦੀ ਪ੍ਰੀਖਿਆ ਤਕੜੀ ਆ, ਗੱਲ ਕਰ ਜੇ ਆਪਣੇ ਪ੍ਰੀਖਿਆ ਉਹ ਖਤਮ ਹੋ ਗਈ, ਉਹਨਾਂ ਦੀ ਪ੍ਰੀਖਿਆ ਬਹੁਤ ਤਕੜੀ ਆ। ਜਦੋਂ ਕਿਸੇ ਸ਼ੰਕਰਾਚਾਰੀਆ ਨੂੰ ਉਹ ਮਤਲਬ ਚੁਣਦੇ ਆ ਨਾ, ਉਹਦੀ ਉਹ ਬਹੁਤ ਕਰੜੀ ਪ੍ਰੀਖਿਆ ਲੈਂਦੇ ਆ ਸਾਰੇ ਧਰਮਾਂ ਵਾਲੇ ਇਕੱਠੇ ਹੋ ਕੇ। ਬਹੁਤ ਉਹਨਾਂ ਦਾ ਇੱਕ ਢੰਗ ਆ ਇਹ ਵੀ ਉਹਨੂੰ ਚਾਰੇ ਵੇਦ ਆਉਂਦੇ ਹੋਣ, ਉਹਨੂੰ ਉਪਨਿਸ਼ਦ ਆਉਂਦੇ ਹੋਣ, ਉਹਨੂੰ ਦੂਜਾ ਫਲਾਨਾ ਜਿਹੜਾ ਇਹਨਾਂ ਪਿਛਲਾ ਫਲਸਫਾ ਸੰਸਕ੍ਰਿਤ ਪੂਰੀ ਚੰਗੀ ਤਰ੍ਹਾਂ ਆਉਂਦੀ ਹੋਵੇ, ਹਰ ਕਲ ਦਾ ਉਹਨੂੰ ਗਿਆਨ ਹੋਵੇ, ਉਹਦੀ ਪ੍ਰੀਖਿਆ ਲੈ ਕੇ ਬਣਾਉਂਦੇ ਆ ਉਹ। ਇਸੇ ਕਰਕੇ ਉਹ ਬੰਦੇ ਅੱਜ ਦਲੀਲ ਨਾਲ ਗੱਲ ਕਰਦੇ ਆ ਇਹਨਾਂ ਦੇ ਪੂਰੇ ਵੀ ਸਾਡਾ ਸ- ਜਿਹੜਾ ਸਨਾਤਨ ਧਰਮ ਆ ਉਹ ਕਹਿੰਦਾ ਕੀ ਆ, ਮੰਦਿਰ ਬਣਾਉਣਾ ਕਦੋਂ ਆ। ਉਹਨੇ ਹੁਣ ਉਹਨਾਂ ਨੇ ਉਦਾਹਰਨ ਕੀ ਪੇਸ਼ ਕੀਤੀ ਆ, ਉਹਨਾਂ ਦੇ ਮੇਨ ਜਿਹੜਾ ਮੁਖੀ ਹੈ ਉਹਨੇ ਉਦਾਹਰਨ ਪੇਸ਼ ਕੀਤੀ ਆ ਵੀ ਜਿਹੜਾ ਮੰਦਿਰ ਆ ਨਾ, ਇਹਨੂੰ ਅਸੀਂ ਸਰੀਰ ਦਾ ਰੂਪ ਦਿੰਨੇ ਆ। ਮੰਦਿਰ ਮੰਦਿਰ ਭਗਵਾਨ ਦੀ ਮੂਰਤੀ ਨਹੀਂ ਹੈ, ਮੂਰਤੀ ਤਾਂ ਜਿਹੜੀ ਵਿੱਚ ਰੱਖਦੇ ਆ ਉਹ ਤਾਂ ਆਤਮਾ ਕਹਿੰਦੇ ਆ ਉਹਨੂੰ, ਵੀ ਉਹ ਤਾਂ ਆਤਮਾ ਹੈ। ਜਿਹੜਾ ਮ- ਸਰੀਰ ਹੈ ਉਹ ਮੰਦਿਰ ਹੈ। ਮੰਦਿਰ ਦੇ ਸਰੀਰ ਦੇ ਅੱਡੋ ਅੱਡੀ ਅੰਗ ਹੈ, ਉਹਦੇ ਤੇ ਝੰਡਾ ਵੀ ਹੋਣਾ ਚਾਹੀਦਾ, ਉਹਦੇ ਸਿਰ ਤੇ ਗੁੰਬਦ ਵੀ ਹੋਣਾ ਚਾਹੀਦਾ, ਉਹਦੇ ਅੱਖਾਂ ਵੀ ਹੋਣੀਆਂ ਚਾਹੀਦੀਆਂ, ਉਹਦਾ ਨੱਕ ਵੀ ਹੋਣਾ ਚਾਹੀਦਾ, ਸਾਰਾ ਕੁਝ ਉਹੋ ਜਿਹੇ ਅੰਗ ਹੋਣੇ ਚਾਹੀਦੇ। ਇਸੇ ਕਰਕੇ ਉਹ ਕਹਿੰਦਾ ਵੀ ਸਾਡਾ ਭਗਵਾਨ ਟੱਟੀ ਨਹੀਂ ਕਰਦਾ, ਅਸੀਂ ਮੰਦਿਰ 'ਚ ਲੈਟਰੀਨ ਨਹੀਂ ਬਣਾਉਂਦੇ। ਉਹ ਟੱਟੀ ਪੱਥਰ ਦੇ ਨੇ ਕਰਨੀ ਕੀ ਹੈ? ਨਾ ਉਹ ਖਾਣ ਜੋਗਾ, ਨਾ ਉਹ ਪਿੱਛੇ ਕੋਈ ਕੱਢਣ ਜੋਗਾ, ਉਹ ਤਾਂ ਆਪਣੇ ਆਪਾਂ ਨੂੰ ਵੀ ਪਤਾ। ਪਰ ਰੌਲਾ ਤਾਂ ਇਹ ਹੈ ਵੀ ਸੰਵਿਧਾਨ ਦੇ ਵੀ ਲੱਤ ਮਾਰ ਕੇ, ਸੰਵਿਧਾਨ ਦੇ ਧਾਰਾ ਇਕਵੰਜਾ ਇਹ ਜਿਹੜੀ ਸਾਡੀ ਜਿਹੜੀ ਵਹਿਮਾਂ ਭਰਮਾਂ ਤੋਂ ਸਾਨੂੰ ਮੁਕਤ ਕਰਨ ਦਾ ਦਾਅਵਾ ਕਰਦੀ ਹੈ, ਉਸ ਸਾਰੇ ਕਾਸੇ ਦਾ ਵੀ ਜਲੂਸ ਕਢਾਤਾ।
ਵੀ ਇੱਕ ਪੱਥਰ ਦੀ ਮੂਰਤੀ ਦੂਜੀ ਅਸੀਂ ਪ੍ਰਾਣ ਉਹਦੇ 'ਚ ਪਾ ਕੇ, ਅਸੀਂ ਪ੍ਰਾਣ ਉਹਦੇ 'ਚ ਦੇਵਤੇ 'ਚ ਪ੍ਰਾਣ ਪਾ ਕੇ ਵਿੱਚ ਰੱਖਣ ਲੱਗੇ ਹਾਂ। ਮਸਲਾ ਤਾਂ ਇਹ ਹੈ ਵੀ ਬੋਲਦੇ ਨਹੀਂ ਹਜੇ ਲੋਕ। ਹੋ ਇੱਕ ਵਕੀਲ ਸਾਥੀ ਨੇ ਬੜਾ, ਮੈਂ ਵੀ ਉਹ ਆਪਣੇ ਸੁਰਜੀਤ ਦੌਧਰ ਨਾਂ ਦਾ ਮੇਰਾ ਚੈਨਲ ਆ, ਉਸ ਚੈਨਲ 'ਤੇ ਉਹ ਸਾਥੀ ਦੀ ਵੀਡੀਓ ਪਾਈ ਹੈ ਅਤੇ ਉਹਦੇ 'ਚ ਵੀ ਮਤਲਬ ਇਹ ਮੈਂ ਉਹ ਉਹਨੇ ਬੜਾ ਡਟ ਕੇ ਬੋਲਿਆ ਉਹ। ਅਤੇ ਜਦੋਂ ਲੀਹ ਪੈਂਦੀ ਹੈ ਨਾ ਬੋਲਣ ਦੀ, ਕੋਈ ਰੌਲਾ ਨਹੀਂ ਗਾ, ਫਿਰ ਮਗਰ ਤੁਰ ਪੈਂਦੇ ਲੋਕ। ਕੋਈ ਗੱਲ ਨਹੀਂ, ਇੱਕ ਗੱਲ ਪੱਕੀ ਹੈ, ਜਾਂਦੇ ਗਾਂਹ ਨੂੰ ਆ, ਪਿੱਛੇ ਨੂੰ ਨਹੀਂ ਜਾਂਦੇ ਕਦੇ ਵੀ। ਇਤਿਹਾਸ ਨੂੰ ਪਿੱਠਾ ਪਿਛਲਾ ਮੋੜਾ ਮਨਦੀਪ ਸਿੰਘ ਆ ਨਹੀਂ ਸਕਦਾ ਹੁੰਦਾ। ਇਸ ਵੇਲੇ ਸਾਰੇ ਦਿਮਾਗ ਗਲੋਬਲੀ ਹੋ ਗਏ ਆ। ਇਹਨੇ ਕਰਤੇ ਆ ਮੋਬਾਈਲ ਨੇ ਗਲੋਬਲੀ ਕਰਤੇ ਨਾ ਸਾਰੇ। ਜਿਹੜਾ ਇੱਕ ਬੱਚਾ ਕਮਰੇ 'ਚ ਬੈਠਾ ਭਾਵੇਂ ਸਾਰੇ ਸੰਸਾਰ ਨਾਲ ਜੁੜਿਆ, ਉਹ ਜਦੋਂ ਸੰਸਾਰ ਨਾਲ ਜੁੜਦਾ, ਜਦੋਂ ਵੇਖਦਾ ਵੀ ਅਫਗਾਨ ਅਫਗਾਨਿਸਤਾਨ ਦਾ ਕੀ ਹਾਲ ਹੈ, ਉੱਥੇ ਧਰਮ ਦਾ ਕੀ ਹਾਲ ਹੈ, ਉਦੋਂ ਇਹਨੂੰ ਪਤਾ ਲੱਗ ਜਾਂਦਾ ਵੀ ਜਿੱਥੇ ਧਰਮ ਭਾਰੂ ਹੈ ਉੱਥੇ ਲੋਕ ਮਾਰੂ ਹੈ, ਹਾਲਤ ਉਹਨਾਂ ਦੀ ਪਤਲੀ ਹੈ। ਪਾਕਿਸਤਾਨ 'ਚ ਆ ਜਾਓ, ਅਰਬ 'ਚ, ਹੋਰਾਂ ਕ ਮੁਲਕਾਂ 'ਚ ਚਲੇ ਜਾਓ, ਸਾਰੇ ਅਰਬ 'ਚ ਇਸ ਵੇਲੇ ਜੇ ਔਰਤ ਦਾ ਸਤਿਕਾਰ ਨਹੀਂ ਹੈ, ਜੇ ਉੱਥੇ ਧਰਮ ਭਾਰੂ ਹੈ, ਜੇ ਉਹ ਆਪਦੀਆਂ ਸ਼ਰੀਅਤਾਂ ਲਾਗੂ ਕਰਦੇ ਹੈ, ਤਾਂ ਉੱਥੇ ਹਾਲਤ ਹੈ ਜਿਹੜਾ ਲੋਕਾਈ ਦਾ ਮਾੜਾ ਹੈ। ਉਹ ਯੂਰਪ 'ਚ ਚਲੇ ਜਾਓ, ਜਿੱਥੇ ਲੋਕਾਂ ਨੇ ਧਰਮ ਛੱਡਤਾ, ਉਹਨਾਂ ਦੇ ਚਰਚ ਵਿਕੀ ਜਾਂਦੇ ਆ, ਲੋਕ ਉੱਥੇ ਸੌਖੇ ਆ, ਔਰਤਾਂ ਵੀ ਸੌਖੀਆਂ, ਮਰਦ ਵੀ ਸੌਖੇ ਆ, ਰੁਜ਼ਗਾਰ ਵੀ ਮਿਲਦਾ, ਸਾਰਾ ਕੁਛ ਮਿਲਦਾ। ਅਤੇ ਅਸੀਂ ਭੱਜ ਭੱਜ ਕੇ ਉੱਧਰ ਨੂੰ ਜਾਣ ਲੱਗੇ ਹਾਂ। ਵੀ ਜੇ ਤੁਹਾਡਾ ਐਡਾ ਹੀ ਹੈਗਾ, ਤੁਹਾਨੂੰ ਲੱਗਦਾ ਵੀ ਇੱਥੇ ਤਾਂ ਗ- ਗੰਗਾ ਜਮਨੀ ਦੇਸ਼ ਆ ਸਾਡਾ, ਸਾਡੇ ਦੇਸ਼ ਤਾਂ ਸਾਰੇ ਇੱਥੇ ਸਾਰੇ ਸਾਰੇ ਦੇਵਤੇ ਹੀ ਇੱਥੇ ਪੈਦਾ ਹੋ ਗਏ, ਧਰਤੀ 'ਤੇ ਤਾਂ ਕੋਈ ਦੇਵਤਾ ਹੀ ਨਹੀਂ ਪੈਦਾ ਹੋਇਆ। ਸ਼ਿਵ ਦੇ ਲਿੰਗ ਸਾਰੇ ਇੱਥੇ ਹੀ ਡਿੱਗੇ, ਨਾ ਇੰਗਲੈਂਡ 'ਚ ਡਿੱਗਿਆ, ਨਾ ਕਿਤੇ ਹੋਰ ਮੁੰਬਈ 'ਚ ਡਿੱਗ, ਉੱਧਰ ਡਿੱਗਿਆ ਕਿਤੇ ਬਾਹਰਲੇ ਮੁਲਕ 'ਚ, ਉਹ ਸਾਰੇ ਇੱਥੇ ਡਿੱਗ ਪਏ। ਵੀ ਜੇ ਇੱਥੇ ਡਿੱਗਿਆ ਤਾਂ ਫਿਰ ਭੱਜ ਭੱਜ ਕੇ ਉੱਧਰ ਨੂੰ ਕਾਹਤੋਂ ਜਾਂਦੇ ਜਿੱਥੇ ਡਿੱਗੇ ਨਹੀਂ? ਇੱਥੇ ਰਹੋ ਤੁਸੀਂ। ਨਾਲੇ ਅਸੀਂ ਉੱਧਰ ਪੈਸੇ ਚੱਕੀ ਫਿਰਦੇ ਵੀ ਸਾਨੂੰ ਛੇਤੀ ਉੱਥੇ ਭੇਜੋ ਜਿਹੜੇ ਮੁਲਕ 'ਚ ਕੋਈ ਉਹ ਅਮੈ- ਅਮਰੀਕਾ 'ਚ ਨਾਅਰੇ ਲਾਉਂਦੇ ਫਿਰਦੇ ਸੀ, ਇਹ ਅਮਰੀਕਾ 'ਚ ਵੀ ਫਿਰਦੇ ਸੀ ਕੱਲ੍ਹ ਝੰਡੀਆਂ ਲਾਈ, ਕ- ਹਾਂ ਕਾਰ ਰੈਲੀ ਕੀਤੀ ਹੈ।
ਕਾਰ ਰੈਲੀ ਵੀ ਕੀਤੀ ਹੈ।
ਮਸਲਾ ਤਾਂ ਇਸ ਗੱਲ ਦਾ ਵੀ ਉਹਨਾਂ ਮੁਲਕਾਂ 'ਚ ਜਾ ਕੇ ਵੀ ਤੁਸੀਂ ਦਿਮਾਗ ਉਹੀ ਲੈ ਕੇ ਗਏ, ਟੋਕਰਾ ਨਾਲ ਵਹਿਮਾਂ ਭਰਮਾਂ ਦਾ ਓਡਾ ਹੀ ਆ ਤੁਹਾਡੇ ਸਿਰ 'ਤੇ। ਉਹਨਾਂ ਨੇ ਲਾਤਾ, ਤੁਸੀਂ ਲਾਇਆ ਨਹੀਂ। ਉਹ ਲਾ ਕੇ ਸੌਖੇ ਆ, ਤੁਸੀਂ ਓਡਾ ਹੀ ਟੋਕਰਾ ਫੇਰ ਚੱਕ ਕੇ ਲੈ ਗਏ। ਟੋਕਰੇ ਦਾ ਬੋਝ ਤਾਂ ਤੁਹਾਡੇ ਸਿਰ 'ਤੇ ਰਹੂਗਾ ਜਿੰਨਾ ਚਿਰ ਰਹੂਗਾ, ਉਹ ਦੱਬੀ ਰੱਖੂ ਤੁਹਾਨੂੰ, ਹਿੱਲਣ ਨਹੀਂ ਦਿੰਦਾ। ਐ
ਕੀ ਕੀ ਲੱਗਦਾ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਵਿਰੋਧੀ ਧਿਰਾਂ ਉਹ ਵੀ ਇਸ ਤੇ ਖੁੱਲ੍ਹ ਕੇ ਨਹੀਂ ਬੋਲ ਰਹੀਆਂ, ਇਸ ਟਰੈਕ 'ਚ ਫਸੀਆਂ ਹੋਈਆਂ, ਇਦਾਂ ਜਿਹਾ ਲੱਗਦਾ ਜਿਵੇਂ ਸੱਪ ਦੇ ਮੂੰਹ 'ਚ ਕੋੜ ਕਿਰਲੀ ਆ ਗਈ ਹੁੰਦੀ ਆ।
ਪਤਾ ਕੀ ਹੈ, ਹਰ ਇੱਕ ਨੂੰ ਜਿਹੜਾ ਇਹ ਲੋਕਤੰਤਰ ਆ ਦੀ ਭੈੜ ਸਭ ਤੋਂ ਇਹੀ ਹੈ, ਸਭ ਤੋਂ ਵੱਡੀ ਭੈੜ ਹੀ ਇਹ ਹੈ ਵੀ ਜੇ ਤਾਂ ਸਾਨੂੰ ਵੋਟਾਂ ਮਿਲਦੀਆਂ ਬੰਦੇ ਮਾਰ ਕੇ ਤਾਂ ਅਸੀਂ ਬੰਦੇ ਮਾਰਾਂਗੇ, ਜੇ ਸਾਨੂੰ ਵੋਟਾਂ ਮਿਲਦੀਆਂ ਮੁਸਲਮਾਨ ਨੂੰ ਤੇ ਹਿੰਦੂ ਨੂੰ ਲੜਾ ਕੇ ਅਸੀਂ ਉਹਨਾਂ ਨੂੰ ਲੜਾਵਾਂਗੇ, ਜੇ ਸਾਨੂੰ ਵੋਟਾਂ ਮਿਲਦੀਆਂ ਕਿਸੇ ਨੂੰ ਰੁਜ਼ਗਾਰ ਦੇ ਕੇ ਅਸੀਂ ਰੁਜ਼ਗਾਰ ਦੇਵਾਂਗੇ। ਹੁਣ ਵੋਟਾਂ ਤਾਂ ਮਿਲਦੀਆਂ ਸਾਨੂੰ ਬੰਦੇ ਮਾਰ ਕੇ, ਤੇ ਅਸੀਂ ਫਿਰ ਸਿੱਧੇ ਰਾਹ ਕਿਵੇਂ ਪੈ ਜਾਂਗੇ?
ਗਾਂ ਨੂੰ ਮਾਰਨ ਪਿੱਛੇ, ਗਾਂ ਦੇ ਮਾਸ ਪਿੱਛੇ ਅਸੀਂ ਬੰਦੇ ਮਾਰਤੇ, ਕੁੱਟ ਕੇ ਮਾਰਤੇ ਨਾ ਗਾਂ ਪਿੱਛੇ। ਉਸੇ ਗਾਂ ਦੇ ਘਰ ਵਾਲੇ ਨੂੰ ਅਸੀਂ ਖੱਸੀ ਕਰਾਉਂਦੇ ਰਹੇ ਹਾਂ, ਖੱਸੀ ਕਰਾਉਂਦੇ ਰਹੇ ਨਾ, ਉਹਦਾ ਸੈਕਸ ਖੋਹਦੇ ਰਹੇ ਨਾ, ਬੜੇ ਚਾਅ ਨਾਲ ਖੋਹਦੇ ਸੀ ਸਾਰੇ, ਅਸੀਂ ਉਹਨੂੰ ਵਾਹੁੰਦੇ ਸੀ ਬਲਦ ਨੂੰ। ਉਹ ਤਾਂ ਸਾਡੇ ਵਾਸਤੇ ਪੁੰਨ ਹੈ ਤੇ ਇਹ ਸਾਡੇ ਵਾਸਤੇ ਪਾਪ ਹੋ ਗਿਆ। ਖੱਸੀ ਕਰਾਉਣ ਵਾਲੇ ਤੇ ਕਦੇ ਕਿਸੇ ਨੇ ਰੋੜਾ ਨਹੀਂ ਮਾਰਿਆ ਵੀ ਭਾਈ ਤੂੰ ਕੀ ਕਰੀ ਜਾਂਦਾ ਓਏ, ਇਹਨੇ ਬੱਚੇ ਪੈਦਾ ਕਰਨੇ ਆ। ਮਾਰਿਆ ਕਦੇ ਕਿਸੇ ਨੇ ਰੋੜਾ? ਗਾਂ ਤੇ ਬਾਹਲਾ ਪਿਆਰ ਹੋ ਗਿਆ। ਜਦੋਂ ਇਹ ਇੰਨਾ ਪ੍ਰਚਾਰ ਕਰਕੇ ਗੋਹਾ ਖਾਣ ਲਾ ਸਕਦੇ ਆ, ਜਦੋਂ ਇੰਨਾ ਪ੍ਰਚਾਰ ਕਰਕੇ ਜਾਨਵਰ ਦਾ ਮੂਤ ਪੀਣ ਲਾ ਸਕਦੇ ਆ, ਇਦੂੰ ਵੱਡਾ ਦਿਮਾਗ 'ਚ ਸਾਡੇ ਖੱਲਰ ਹੋਰ ਕੀ ਪਾ ਦੇਣਗੇ ਮਨਦੀਪ ਸਿੰਘ? ਇਹ ਸਭ ਤੋਂ ਵੱਡਾ ਖੱਲਰ ਤਾਂ ਪਾਤਾ। ਉਹ ਤਾਂ ਧਰਮ ਧਰਮ ਦੂਜੀਆਂ ਗੱਲਾਂ ਸਾਰੀਆਂ ਛੋਟੀਆਂ ਰਹਿ ਗਈਆਂ। ਦੇਵਤੇ ਦੀ ਸਥਾਪਨਾ, ਮੰਦਿਰ ਦੀ ਸਥਾਪਨਾ ਸਾਰੀਆਂ ਛੋਟੀਆਂ ਰਹਿ ਗਈਆਂ। ਪਰ ਗਾਂ ਦਾ ਮੂਤ ਤੇ ਗੋਹਾ ਪਿਆ ਤਾਂ ਜਦੋਂ ਇਦੂੰ ਵੱਡਾ ਸਾਡਾ ਬੇੜਾ ਗਰਕ ਕੀ ਹੋਊਗਾ ਉਹ ਤਾਂ ਦੱਸ ਦੇ। ਇਦੂੰ ਵੱਡਾ ਤਾਂ ਬੇੜਾ ਗਰਕ ਵਾਲੀ ਗੱਲ ਹੀ ਕੋਈ ਨਹੀਂ ਇਦੂੰ ਵੱਡੀ।
ਸੈਕੂਲਰ ਲੋਕਾਂ ਦੀ ਕੀ ਜਗ੍ਹਾ ਲੱਗਦੀ ਹੈ ਫਿਰ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਇੱਕ ਗੱਲ ਆ, ਮੈਂ ਤੁਹਾਨੂੰ ਕਦੇ ਵੀ ਜਿਹੜੀ ਸੋਚ ਆ ਨਾ, ਉਹ ਉਹਨੂੰ ਘੜਿਆਇਆ ਨਹੀਂ ਜਾ ਸਕਦਾ, ਬੰਨਿਆ ਨਹੀਂ ਜਾ ਸਕਦਾ। ਬਾਬੇ ਨਾਨਕ ਦਾ ਫਲਸਫਾ ਪੰਜਾਬ ਦੇ ਜਿਹੜੇ ਹਿੱਸੇ 'ਚ ਪਨਪਿਆ, ਜਿੱਥੇ ਉਹਨੂੰ ਥਾਂ ਮਿਲੀ ਹੈ, ਉੱਥੇ ਇਹਨਾਂ ਬਾਹਮਣ ਬ੍ਰਾਹਮਣਵਾਦ ਨੂੰ ਥਾਂ ਨਹੀਂ ਮਿਲੀ। ਕੇਰਲਾ ਦੇ ਵਿੱਚ ਜਿੱਥੇ ਲੋਕ ਪੜ੍ਹ ਗਏ, ਉੱਥੇ ਬ੍ਰਾਹਮਣਵਾਦ ਨੂੰ ਥਾਂ ਨਹੀਂ ਮਿਲੀ। ਜਿੱਥੇ ਜਿੱਥੇ ਇਹਨਾਂ ਨੂੰ ਬਰਾਬਰ ਦੀ ਟੱਕਰ ਉਹ ਪੇਰੀਆਰ ਨੇ ਦੇਤੀ ਦੱਖਣ 'ਚ ਸਾਰੇ 'ਚ, ਮਹਾਰਾਸ਼ਟਰ ਦੇ ਵਿੱਚ ਜੋਤੀਬਾ ਫੂਲੇ ਹੋਣਾ ਨੇ ਦੇਤੀ। ਜਿੱਥੇ ਵੀ ਇਹਨਾਂ ਨੂੰ ਟੱਕਰ ਪੜ੍ਹਿਆਂ ਲਿਖਿਆਂ ਤੋਂ ਮਿਲੀ ਹੈ, ਉੱਥੇ ਇਹਨਾਂ ਨੇ ਮੂੰਹ ਦੀ ਖਾਧੀ, ਹੁਣ ਵੀ ਖਾਧੀ। ਉੱਥੇ ਹੁਣ ਵੀ ਮੰਦਿਰ ਵਾਸਤੇ ਕੋਈ ਜਿਹੋ ਜਿਹਾ ਟਮਟਮਾ ਇਹਨਾਂ ਨੇ ਕੀਤਾ ਸੀ, ਨਾ ਦੱਖਣੀ ਸੂਬਿਆਂ 'ਚ, ਨਾ ਸਾਡੇ ਪੰਜਾਬ 'ਚ, ਨਾ ਹੀ ਉਹ ਜਿਹੜਾ ਜਿਹੜਾ ਜਿੱਥੇ ਇਹਨਾਂ ਦੇ ਅੰਬੇਡਕਰਵਾਦੀ ਬੈਠੇ ਆ, ਨਾ ਉਹਨਾਂ ਨੇ ਇਹਨਾਂ ਨੂੰ ਘਾਹ ਨਹੀਂ ਪਾਇਆ।
ਇਹ ਤਾਂ ਰਾਸ਼ਟਰੀ ਇਵੈਂਟ ਬਣਾਉਣਾ ਚਾਹੁੰਦੇ, ਕੀ ਲੱਗਦਾ ਕਿੰਨਾ ਕੁ ਬਣਿਆ?
ਨਹੀਂ, ਉਹ ਪਤਾ ਕੀ ਆ ਵੀ ਇੱਕ ਵਾਰੀ ਸਾਡੀ ਭਾਵਨਾ, ਕਿਉਂਕਿ ਸਾਡੇ ਜਿੰਨਾ ਕੁ ਚਿਰ ਸਾਡੇ ਦੋ ਕਿਸਮ ਦੇ ਲੋਕ ਆ, ਤੈਨੂੰ ਮੈਂ ਉਹਦੀ ਆਪਣੀ ਪੰਜਾਬ ਦੀ ਉਦਾਹਰਨ ਦੇ ਕੇ ਦੱਸਦਾ। ਮੇਰੀ ਮਾਂ ਤੇ ਮੇਰਾ ਪਿਓ ਬਾਰਾਂ ਤੇਰਾਂ ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ, ਜਿੰਨਾ ਚਿਰ ਉਹ ਜਿਉਂਦੇ ਰਹੇ ਆ, ਕਿਉਂਕਿ ਅਕਾਲੀਆਂ ਦੇ ਸੰਘਰਸ਼ ਲੜਨ ਦੀ ਗੱਲ ਸੀ ਜਿਹੜੀ, ਮੁੱਦੇ ਚੱਕਣ ਦੀ ਗੱਲ, ਲੜਾਈ ਲੜਨ ਦੀ ਗੱਲ, ਮੋਰਚੇ ਲਾਉਣ ਦੀ ਗੱਲ ਉਹਨਾਂ ਦੇ ਦਿਮਾਗ 'ਚ ਪਈ ਸੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਅਕਾਲੀ ਦਲ ਹੁਣ ਨਹੀਂ ਰਿਹਾ, ਵੀ ਉਹ ਅਕਾਲੀ ਦਲ ਉਹ ਸੀ, ਪਰ ਉਹ ਮਰਨ ਤੱਕ ਵੋਟ ਤੱਕੜੀ ਨੂੰ ਹੀ ਪਾਉਂਦੇ ਰਹੇ। ਆਂਹਦੇ ਨਹੀਂ ਜੀ ਤੱਕੜੀ ਪੰਥ ਦੀ ਹੈ। ਹੁਣ ਸਾਨੂੰ ਪਤਾ ਲੱਗ ਗਿਆ ਵੀ ਤੱਕੜੀ ਪੰਥ ਦੀ ਹੈ ਨਹੀਂ। ਇਵੇਂ ਇਹਨਾਂ ਦਾ ਵੀ ਜਿੰਨਾ ਚਿਰ ਉਹ ਵਿਚਾਰੇ ਬਜ਼ੁਰਗ ਬੈਠੇ ਨੇ, ਜਿਨ੍ਹਾਂ ਦੇ ਉਹ ਰਾਮ ਮੰਦਿਰ ਵੀ ਰਾਮ ਵੀ ਬਿਠਾਇਆ ਵਾ, ਸੀਤਾ ਵੀ ਦਿਮਾਗ 'ਚ ਬਿਠਾਈ ਆ। ਹੁਣ ਸੀਤਾ ਦੀ ਗੱਲ ਸੁਣੋ, ਹਾਸੇ ਵਾਲੀ ਗੱਲ ਦੱਸਦਾ ਤੁਹਾਨੂੰ। ਸਾਡੀਆਂ ਮਾਸਟਰੀਆਂ ਬੈਠੀਆਂ ਤਿੰਨ ਚਾਰ ਇਕੱਠੀਆਂ ਹੋਈਆਂ, ਦੇਖੋ ਜੀ, ਸੀਤਾ ਕਿੱਡੀ ਸਵਿੱਤਰੀ ਸੀ, ਨਾਲ ਗਈ ਆ। ਮੈਂ ਕਿਹਾ ਜੀ, ਮੈਂ ਕਦੋਂ ਕਹਿੰਦਾ, ਮੈਂ ਤਾਂ ਮਾੜਾ ਕਦੇ ਅਸੀਂ ਤਾਂ ਕਹਿੰਦੇ ਨਹੀਂ, ਕਿਉਂਕਿ ਨਾ ਮਾੜਾ ਆਪਾਂ ਕਹਿ ਸਕਦੇ ਦੇਵਤਾ ਭਾਈ ਉਹਨਾਂ ਦਾ, ਤੁਹਾਡਾ ਤੁਹਾਨੂੰ ਖੂਬ, ਸਾਡਾ ਸਾਨੂੰ ਖੂਬ। ਅਸੀਂ ਨਹੀਂ ਮੰਨਦੇ ਕਿਸੇ ਨੂੰ, ਸਾਨੂੰ ਨਾ ਮੰਨਣ ਚ ਲਾਭ ਆਨੰਦ ਆਉਂਦਾ, ਤੁਹਾਨੂੰ ਮੰਨਣ ਚ ਆਉਂਦਾ ਲਓ। ਪਰ ਮੈਂ ਕਿਹਾ ਤੁਸੀਂ ਦੱਸ ਦਿਓ, ਕਿਸੇ ਦੀਆਂ ਤਿੰਨ ਸੱਸਾਂ ਹੋਣ ਘਰੇ, ਪਤੀ ਚੱਲਿਆ ਹੋਵੇ ਉਹਦਾ ਇਸ ਜੰਗ ਨੂੰ ਜਿਵੇਂ ਹੋ ਗਈ ਆ, ਤੇ ਉਹ ਤਿੰਨ ਸੱਸਾਂ ਕੋਲੇ ਰਹੂਗੀ ਕਿ ਪਤੀ ਨਾਲ ਜਾਊ? ਮੈਂ ਫੈਸਲਾ ਉਹ ਤਾਂ ਸਧਾਰਨ ਪਤਨੀ ਵੀ ਐਂ ਕਰੂ ਫੈਸਲਾ ਵੀ ਤਿੰਨ ਸੱਸਾਂ, ਸੱਸ ਤਾਂ ਇੱਕ ਨਹੀਂ ਮਾਨ ਹੁੰਦੀ, ਉਹਦੀਆਂ ਤਿੰਨ ਸੀ ਘਰੇ। ਇਹ ਤਾਂ ਸਾਨੂੰ ਸੋਚਣਾ ਪੈਣਾ ਮਨਦੀਪ ਸਿੰਘ ਅਸਲ 'ਚ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕੀਤੀ। ਤਾਂ ਆਪਾਂ ਗੱਲਬਾਤ ਕੀਤੀ ਆ, ਗੱਲਬਾਤ ਸ਼ੁਰੂ ਹੋਈ ਰਾਮ ਮੰਦਿਰ ਦੇ ਉਦਘਾਟਨ ਤੋਂ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਉਹ ਪੋਲੀਟੀਕਲੀ ਕਿਵੇਂ ਆ, ਉਹ ਸਾਰੀਆਂ ਤੁਹਾਨੂੰ ਖੋਲ੍ਹ ਕੇ ਦਿਖਾਈਆਂ ਕਿ ਕਿੱਦਾਂ ਪੋਲੀਟਿਕਸ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਇਸ ਤੋਂ ਬਾਹਰ ਵੀ ਉਹ ਮਾਰ ਕਰ ਰਹੀ ਆ। ਤਾਂ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਜਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।